ਰਾਤ ਦਾ ਸਮਾਂ ਹੈ। ਅੰਮ੍ਰਿਤਸਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਅਟਾਰੀ ਦੇ ਵਿੱਚ ਸਧਾਰਨ ਜਿਹਾ ਘਰ ਹੈ। ਚਾਰੇ ਪਾਸੇ ਸੰਨਾਟਾ ਛਾਇਆ ਹੈ, ਲੇਕਿਨ ਇਸ ਸੰਨਾਟੇ ਨੂੰ ਚੀਰਦੀ ਇੱਕ ਛੋਟੇ ਜਿਹੇ ਲਗਭਗ 2 ਸਾਲ ਦੇ ਬੱਚੇ ਦੀ ਆਵਾਜ਼ ਸਭ ਪਾਸੇ ਫੈਲ ਜਾਂਦੀ ਹੈ। ਇੱਕ ਬੱਚਾ ਜਿਸ ਦੀ ਆਵਾਜ਼ ਦੇ ਵਿੱਚ ਹੀ ਤੜਪ ਮਹਿਸੂਸ ਹੋ ਰਹੀ ਸੀ। ਇਹ ਤੜਪ ਹੈ ਭੁੱਖ ਦੀ, ਜੋ ਇੱਕ ਕਟੋਰੀ ਦੁੱਧ ਦੇ ਵਾਸਤੇ ਤੜਪ ਰਿਹਾ ਹੈ। ਉੱਥੇ ਬੈਠੀ ਆਪਣੀ ਮਾਂ ਦੇ ਅੱਗੇ ਮਿੰਨਤਾਂ ਕੱਢ ਰਿਹਾ ਹੈ। ਮਾਂ ਰਮਨਦੀਪ ਮੰਜੇ ਦੇ ਉੱਪਰ ਸੁੱਤੀ ਹੈ ਅਤੇ ਇੱਕਦਮ ਅਚਾਨਕ ਬੱਚੇ ਦੇ ਰੋਣ ਦੀ ਆਵਾਜ਼ ਉਸ ਦੀ ਨੀਂਦ ਨੂੰ ਖੋਲ੍ਹ ਕੇ ਰੱਖ ਦਿੰਦੀ ਹੈ। ਅਚਾਨਕ ਰਮਨਦੀਪ, ਜੋ ਉਸ ਬੱਚੇ ਦੀ ਮਤਰੇਈ ਮਾਂ ਹੈ, ਇੱਕਦਮ ਉੱਠਦੀ ਹੈ ਅਤੇ ਤਿੰਨ ਚਾਰ ਥੱਪੜ ਉਸ ਮਾਸੂਮ ਦੇ ਗੱਲ੍ਹ ਤੇ ਰੱਖ ਦਿੰਦੀ ਹੈ। ਤੈਨੂੰ ਰਾਤ ਨੂੰ ਵੀ ਚੈਨ ਨਹੀਂ ਆਉਂਦਾ? ਤੂੰ ਰੋਜ਼ ਰਾਤ ਨੂੰ ਮੇਰੀ ਨੀਂਦ ਤੰਗ ਕਰਦਾ ਹੈ। ਤੈਨੂੰ ਕਿੰਨੀ ਵਾਰ ਕਿਹਾ ਹੈ ਵੀ ਮੈਨੂੰ ਰਾਤ ਨੂੰ ਤੰਗ ਨਾ ਕੀਤਾ ਕਰ। ਜੇ ਇੰਨੀ ਹੀ ਲੋੜ ਹੈ ਦੁੱਧ ਦੀ, ਜਾ ਬਾਹਰ ਜਾ, ਕਿਤੇ ਹੋਰ ਮੰਗ ਕੇ ਪੀ ਲੈ। ਇਸ ਘਰ ਦੇ ਵਿੱਚ ਤੇਰੇ ਲਈ ਕੁਝ ਨਹੀਂ ਹੈ। ਪਹਿਲਾਂ ਆਪਣੀ ਮਾਂ ਨੂੰ ਖਾ ਗਿਆ, ਫਿਰ ਆਪਣੇ ਪਿਓ ਨੂੰ, ਹੁਣ ਮੇਰੇ ਮਗਰ ਲੱਗਿਆ ਹੈ ਕਿ ਮੈਨੂੰ ਵੀ ਖਾ ਜਾਵੇਂਗਾ। ਇਸ ਤਰ੍ਹਾਂ ਕਹਿ ਕੇ ਉਸ ਬੱਚੇ ਨੂੰ ਧੱਕਾ ਦਿੰਦੀ ਹੈ। ਵਿਚਾਰਾ ਫਰਸ਼ ਤੇ ਡਿੱਗ ਪੈਂਦਾ ਹੈ ਅਤੇ ਸਿਸਕੀਆਂ ਮਾਰਦੇ ਇੱਕ ਕੋਨੇ ਦੇ ਵਿੱਚ ਬੈਠ ਜਾਂਦਾ ਹੈ। ਉਹ ਰਮਨਦੀਪ ਆਪਣੀ ਨੀਂਦ ਨੂੰ ਦੁਬਾਰਾ ਲੈਂਦੀ ਹੈ ਅਤੇ ਇਸ ਤਰ੍ਹਾਂ ਮੰਜੇ ਤੇ ਲੇਟ ਜਾਂਦੀ ਹੈ, ਜਿਵੇਂ ਕੁਝ ਨਾ ਹੋਇਆ ਹੋਵੇ। ਬੱਚਾ ਸਾਰੀ ਰਾਤ ਰੋ ਰਿਹਾ ਹੈ, ਲੇਕਿਨ ਕੀ ਸੀ ਇਸ ਕਹਾਣੀ ਦਾ ਮੋੜ? ਕੌਣ ਸੀ ਉਹ ਬੱਚਾ? ਅਤੇ ਬਾਅਦ ਦੇ ਵਿੱਚ ਹੋਇਆ ਨਾ, ਉਸਨੇ ਤਾਂ ਸਭ ਨੂੰ ਹੈਰਾਨ ਕਰ ਦਿੱਤਾ। ਕਿਵੇਂ ਮਿਲਿਆ ਇਸ ਮਤਰੇਈ ਮਾਂ ਨੂੰ, ਇਸ ਜ਼ਾਲਮ ਔਰਤ ਨੂੰ ਇਸ ਦੇ ਕਰਮਾਂ ਦਾ ਫਲ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਕੌਣ ਸੀ ਇਹ ਬੱਚਾ ਅਤੇ ਕੀ ਹੋਇਆ ਸੀ ਇਸ ਦੇ ਮਾਤਾ ਪਿਤਾ ਨੂੰ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਅਟਾਰੀ ਦੇ ਨੇੜੇ ਇੱਕ ਸਧਾਰਨ ਜਿਹਾ ਘਰ ਹੈ। ਇਸ ਘਰ ਦੇ ਵਿਹੜੇ ਵਿੱਚ ਇੱਕ ਬੇਰੀ ਦਾ ਦਰਖਤ ਹੈ, ਜਿਸ ਦੀ ਛਾਂ ਵਿੱਚ ਇੱਕ ਨਿੱਕਾ ਜਿਹਾ ਮੰਜਾ ਸੀ। ਉਸ ਮੰਜੇ ਤੇ ਬੈਠੀ ਹੈ ਜਸਪ੍ਰੀਤ ਕੌਰ, ਜਿਸ ਦੀ ਗੋਦ ਵਿੱਚ ਖੇਡ ਰਿਹਾ ਹੈ ਉਸ ਦਾ 1 ਸਾਲ ਦਾ ਪੁੱਤਰ ਮਨਜੀਤ। ਜਸਪ੍ਰੀਤ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਉਹ ਚਮਕ ਜੋ ਇੱਕ ਮਾਂ ਦੀਆਂ ਅੱਖਾਂ ਵਿੱਚ ਆਪਣੇ ਲਾਡਲੇ ਨੂੰ ਦੇਖ ਕੇ ਆਉਂਦੀ ਹੈ। ਮਨਜੀਤ ਦੀ ਨਿੱਕੀ ਜਿਹੀ ਹਾਸੀ, ਉਸ ਦੀਆਂ ਛੋਟੀਆਂ-ਛੋਟੀਆਂ ਗੱਲਾਂ, ਜਿਵੇਂ ਮਾਂ, ਮਾਂ ਬੋਲਣ ਦੀ ਕੋਸ਼ਿਸ਼, ਜਸਪ੍ਰੀਤ ਦੇ ਦਿਲ ਨੂੰ ਖੁਸ਼ੀ ਨਾਲ ਭਰ ਦਿੰਦੀਆਂ। ਜਸਪ੍ਰੀਤ ਰੋਜ਼ ਸਵੇਰੇ ਉੱਠਦੀ, ਘਰ ਦੇ ਝਾੜੂ ਪੋਚਾ ਕਰਦੀ, ਚੁੱਲ੍ਹੇ ਤੇ ਵਧੀਆ ਮੱਕੀ ਦੀਆਂ ਰੋਟੀਆਂ ਬਣਾਉਂਦੀ ਤੇ ਫਿਰ ਮਨਜੀਤ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਦੁੱਧ ਪਿਆਉਂਦੀ। ਉਹ ਉਸ ਨੂੰ ਪੰਜਾਬੀ ਲੋਰੀਆਂ ਸੁਣਾਉਂਦੀ, "ਸੋ ਜਾ ਮੇਰੇ ਲਾਲ, ਸੋ ਜਾ ਮੇਰੇ ਪਿਆਰੇ, ਵਾਹਿਗੁਰੂ ਤੇਰੀ ਰਾਖੀ ਕਰੇ।" ਮਨਜੀਤ ਦੀਆਂ ਨਿੱਕੀਆਂ ਨਿੱਕੀਆਂ ਅੱਖਾਂ ਖੁਸ਼ੀ ਨਾਲ ਬੰਦ ਹੋ ਜਾਂਦੀਆਂ ਤੇ ਉਹ ਜਸਪ੍ਰੀਤ ਦੀ ਗੋਦ ਵਿੱਚ ਸੋ ਜਾਂਦਾ। ਮਨਜੀਤ ਦਾ ਪਿਤਾ ਸਰਦਾਰ ਸੁਰਜੀਤ ਸਿੰਘ ਇੱਕ ਫੌਜੀ ਨੌਜਵਾਨ ਸੀ। ਉਹ ਅਕਸਰ ਸਰਹੱਦ ਤੇ ਡਿਊਟੀ ਤੇ ਰਹਿੰਦਾ, ਪਰ ਜਦੋਂ ਛੁੱਟੀ ਤੇ ਘਰ ਆਉਂਦਾ ਨਾ, ਤਾਂ ਘਰ ਦੇ ਵਿੱਚ ਇੱਕ ਅਨੋਖੀ ਜਿਹੀ ਖੁਸ਼ੀ ਦੀ ਲਹਿਰ ਆ ਜਾਂਦੀ। ਸੁਰਜੀਤ ਦੀ ਵਰਦੀ ਦੇਖ ਕੇ ਜਸਪ੍ਰੀਤ ਦੀਆਂ ਅੱਖਾਂ ਚਮਕ ਉੱਠਦੀਆਂ। ਉਹ ਮਨਜੀਤ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲੈਂਦਾ ਤੇ ਉਸ ਨੂੰ ਹਵਾ ਦੇ ਵਿੱਚ ਉਛਾਲਦਾ, "ਮੇਰਾ ਸ਼ੇਰ ਪੁੱਤਰ, ਤੂੰ ਵੱਡਾ ਹੋ ਕੇ ਆਪਣੇ ਪਿਤਾ ਵਾਂਗ ਦੇਸ਼ ਦੀ ਸੇਵਾ ਕਰੇਂਗਾ," ਸੁਰਜੀਤ ਹੱਸਦੇ ਹੋਏ ਕਹਿੰਦਾ। ਜਸਪ੍ਰੀਤ ਮੁਸਕਰਾਉਂਦੀ ਤੇ ਤਿੰਨੋਂ ਜਣੇ ਆਪਣੀ ਛੋਟੀ ਜਿਹੀ ਦੁਨੀਆ ਵਿੱਚ ਖੁਸ਼ ਹੋ ਜਾਂਦੇ। ਇੱਕ ਦਿਨ ਸ਼ਾਮ ਨੂੰ ਸੁਰਜੀਤ ਛੁੱਟੀ ਤੇ ਆਇਆ ਸੀ। ਉਸਨੇ ਜਸਪ੍ਰੀਤ ਨੂੰ ਗਲ ਨਾਲ ਲਗਾਇਆ ਤੇ ਮਨਜੀਤ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ। "ਜਸਪ੍ਰੀਤ, ਮੈਂ ਇਸ ਵਾਰ ਪੂਰੇ ਇੱਕ ਮਹੀਨੇ ਦੀ ਛੁੱਟੀ ਤੇ ਆਇਆ ਹਾਂ। ਇਸ ਵਾਰ ਅਸੀਂ ਦਰਬਾਰ ਸਾਹਿਬ ਜਾਵਾਂਗੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਾਂਗੇ," ਸੁਰਜੀਤ ਨੇ ਮੁਸਕਰਾਉਂਦਿਆਂ ਕਿਹਾ। ਜਸਪ੍ਰੀਤ ਨੇ ਖੁਸ਼ੀ ਨਾਲ ਸਿਰ ਹਿਲਾਇਆ ਤੇ ਉਸ ਦੇ ਦਿਲ ਵਿੱਚ ਇੱਕ ਨਵੀਂ ਜਿਹੀ ਆਸ ਜਾਗੀ। ਪਰ ਇਹ ਖੁਸ਼ੀਆਂ ਜ਼ਿਆਦਾ ਦਿਨ ਤੱਕ ਨਾ ਚੱਲੀਆਂ। ਸ਼ਾਇਦ ਰੱਬ ਵੀ ਕਈ ਵਾਰ ਪ੍ਰੀਖਿਆ ਲੈਂਦਾ ਹੈ। ਸੁਰਜੀਤ ਦੀ ਛੁੱਟੀ ਦੇ 2 ਦਿਨ ਬਾਅਦ ਇੱਕ ਸਵੇਰ ਜਸਪ੍ਰੀਤ ਰਸੋਈ ਦੇ ਵਿੱਚ ਗਈ। ਉਸਨੇ ਚੁੱਲ੍ਹਾ ਜਗਾਇਆ ਅਤੇ ਆਪਣੀਆਂ ਰੋਟੀਆਂ ਬਣਾਉਣ ਲਈ ਆਟਾ ਗੁੰਨਣਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਇੱਕ ਪੁਰਾਣਾ ਗੈਸ ਸਿਲੰਡਰ ਸੀ, ਜਿਸ ਨੂੰ ਸੁਰਜੀਤ ਨੇ ਕਈ ਵਾਰ ਬਦਲਣ ਦੀ ਗੱਲ ਕੀਤੀ ਸੀ, ਪਰ ਉਸ ਦੀ ਡਿਊਟੀ ਦੇ ਚੱਕਰ ਵਿੱਚ ਇਹ ਕੰਮ ਰਹਿ ਗਿਆ ਸੀ। ਜਸਪ੍ਰੀਤ ਨੇ ਸਿਲੰਡਰ ਦਾ ਨੋਬ ਖੋਲ੍ਹਿਆ ਅਤੇ ਚੁੱਲ੍ਹੇ ਦੀ ਸਲਾਈ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਹੀ ਇੱਕ ਅਜੀਬ ਜਿਹੀ ਸੀਟੀ ਵਰਗੀ ਆਵਾਜ਼ ਆਈ। ਸਿਲੰਡਰ ਵਿੱਚੋਂ ਗੈਸ ਲੀਕ ਹੋ ਰਿਹਾ ਸੀ। ਜਸਪ੍ਰੀਤ ਨੂੰ ਸਮਝ ਨਹੀਂ ਆਈ। ਉਸਨੇ ਸੋਚਿਆ ਸ਼ਾਇਦ ਗੈਸ ਖਤਮ ਹੋ ਗਈ ਹੈ। ਉਸਨੇ ਸਿਲੰਡਰ ਨੂੰ ਹਿਲਾਇਆ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਗੈਸ ਦੀ ਪੂਰੀ ਗੰਧ ਰਸੋਈ ਦੇ ਵਿੱਚ ਫੈਲ ਚੁੱਕੀ ਸੀ। ਉਸਨੇ ਫਿਰ ਮਾਚਿਸ ਜਗਾਈ ਤੇ ਇੱਕ ਛੋਟੀ ਜਿਹੀ ਚੰਗਿਆੜੀ ਨੇ ਸਾਰੀ ਰਸੋਈ ਨੂੰ ਅੱਗ ਦੀ ਲਪੇਟ ਵਿੱਚ ਲਿਆ ਦਿੱਤਾ। ਇੱਕ ਧਮਾਕੇ ਦੀ ਆਵਾਜ਼ ਨਾਲ ਸਾਰਾ ਪਿੰਡ ਜਾਗ ਉੱਠਿਆ। ਜਸਪ੍ਰੀਤ ਦੀਆਂ ਚੀਕਾਂ ਨੇ ਸਾਰੇ ਘਰ ਨੂੰ ਗੁੰਜਾ ਦਿੱਤਾ। ਸੁਰਜੀਤ, ਜੋ ਵਿਹੜੇ ਦੇ ਵਿੱਚ ਹੀ ਮਨਜੀਤ ਨਾਲ ਖੇਡ ਰਿਹਾ ਸੀ, ਦੌੜ ਕੇ ਰਸੋਈ ਵੱਲ ਭੱਜਿਆ, ਪਰ ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਸਨ ਕਿ ਅੰਦਰ ਨਹੀਂ ਜਾ ਸਕਿਆ। "ਜਸਪ੍ਰੀਤ, ਜਸਪ੍ਰੀਤ!" ਸੁਰਜੀਤ ਚੀਕਦਾ ਰਿਹਾ, ਪਰ ਜਸਪ੍ਰੀਤ ਦੀ ਆਵਾਜ਼ ਹੁਣ ਨਹੀਂ ਸੁਣਾਈ ਦੇ ਰਹੀ ਸੀ। ਪਿੰਡ ਦੇ ਲੋਕ ਇਕੱਠੇ ਹੋਏ, ਪਾਣੀ ਦੀਆਂ ਬਾਲਟੀਆਂ, ਮਿੱਟੀ ਦੀਆਂ ਬਾਲਟੀਆਂ ਲੈ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਭ ਵਿਅਰਥ ਸੀ। ਜਦੋਂ ਅੱਗ ਬੁਝੀ ਨਾ, ਤਾਂ ਜਸਪ੍ਰੀਤ ਅੰਦਰ ਲਾਸ਼ ਬਣ ਕੇ ਇੱਕ ਕੋਨੇ ਦੇ ਵਿੱਚ ਪਈ ਸੀ। ਸੁਰਜੀਤ ਦਾ ਦਿਲ ਟੁੱਟ ਗਿਆ। ਉਸਨੇ ਮਨਜੀਤ ਨੂੰ ਸੀਨੇ ਨਾਲ ਲਗਾਇਆ, ਰੋਣ ਲੱਗ ਪਿਆ, "ਮੇਰੇ ਬੱਚੇ, ਤੇਰੀ ਮਾਂ ਨੂੰ ਅੱਗ ਨੇ ਖਾ ਲਿਆ, ਹੁਣ ਅਸੀਂ ਕੀ ਕਰਾਂਗੇ?" ਮਨਜੀਤ, ਜੋ ਵਿਚਾਰਾ ਸਿਰਫ 1 ਸਾਲ ਦਾ ਸੀ, ਆਪਣੀ ਮਾਂ ਨੂੰ ਮਾਂ, ਮਾਂ ਕਹਿ ਕੇ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਹੁਣ ਉਸ ਦੀ ਮਾਂ ਦੀ ਗੋਦ ਉਸ ਨੂੰ ਨਸੀਬ ਨਹੀਂ ਸੀ। ਸਾਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਪਿੰਡ ਦੀਆਂ ਔਰਤਾਂ ਜਸਪ੍ਰੀਤ ਦੀ ਲਾਸ਼ ਨੂੰ ਦੇਖ ਕੇ ਸਿਸਕੀਆਂ ਭਰ ਰਹੀਆਂ ਸਨ। ਵਿਚਾਰੀ ਕਿੰਨੀ ਚੰਗੀ ਔਰਤ ਸੀ। ਵਾਹਿਗੁਰੂ, ਤੁਸੀਂ ਇਸ ਨਾਲ ਆਹ ਕੀ ਕੀਤਾ? ਸੁਰਜੀਤ ਨੇ ਜਸਪ੍ਰੀਤ ਦਾ ਅੰਤਮ ਸੰਸਕਾਰ ਕੀਤਾ। ਉਸ ਦਿਨ ਗੁਰਦੁਆਰੇ ਦੇ ਵਿੱਚ ਜਾ ਕੇ ਅਰਦਾਸ ਕੀਤੀ, ਹੇ ਵਾਹਿਗੁਰੂ, ਮੇਰੀ ਜਸਪ੍ਰੀਤ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਤੇ ਮੇਰੇ ਪੁੱਤਰ ਦੀ ਮਦਦ ਕਰ, ਇਸ ਦੀ ਰਾਖੀ ਕਰ। ਪਰ ਉਸ ਦੇ ਦਿਲ ਵਿੱਚ ਇੱਕ ਖਾਲੀਪਣ ਸੀ ਜੋ ਉਸ ਨੂੰ ਅੰਦਰੋਂ ਹੀ ਅੰਦਰ ਖਾ ਰਿਹਾ ਸੀ। ਜਸਪ੍ਰੀਤ ਦੀ ਮੌਤ ਤੋਂ ਬਾਅਦ ਸੁਰਜੀਤ ਦੀ ਜ਼ਿੰਦਗੀ ਇੱਕ ਸੁੰਨਸਾਨ ਵਿੱਚ ਡੁੱਬ ਗਈ। ਉਹ ਰਾਤ ਭਰ ਜਾਗਦਾ, ਮਨਜੀਤ ਨੂੰ ਸੀਨੇ ਨਾਲ ਲਗਾਈ ਰੱਖਦਾ ਤੇ ਜਸਪ੍ਰੀਤ ਨੂੰ ਯਾਦ ਕਰਦਾ। ਪਰ ਵਿਚਾਰਾ ਮਨਜੀਤ ਸਿਰਫ 1 ਸਾਲ ਦਾ ਸੀ, ਉਸ ਨੂੰ ਇੱਕ ਮਾਂ ਦੀ ਲੋੜ ਸੀ। ਸੁਰਜੀਤ ਨੂੰ ਵੀ ਇੱਕ ਸਾਥੀ ਦੀ ਲੋੜ ਮਹਿਸੂਸ ਹੋਈ ਜੋ ਘਰ ਸੰਭਾਲ ਸਕੇ। ਪਿੰਡ ਦੇ ਵੱਡੇ ਬਜ਼ੁਰਗਾਂ ਨੇ ਸੁਰਜੀਤ ਨੂੰ ਸਲਾਹ ਦਿੱਤੀ, ਸੁਰਜੀਤ, ਤੂੰ ਫੌਜੀ ਐ, ਤੇਰੀ ਡਿਊਟੀ ਸਰਹੱਦ ਤੇ ਹੈ। ਇਸ ਬੱਚੇ ਨੂੰ ਇੱਕ ਮਾਂ ਦੀ ਲੋੜ ਹੈ, ਕੁਝ ਜੋ ਇਸ ਦਾ ਘਰ ਦੇ ਵਿੱਚ ਤੇਰੇ ਜਾਣ ਤੋਂ ਮਗਰੋਂ ਖਿਆਲ ਰੱਖ ਸਕੇ। ਇੰਜ ਕਰ, ਦੂਜਾ ਵਿਆਹ ਕਰਾ ਲੈ। ਸੁਰਜੀਤ ਨੇ ਪਹਿਲਾਂ ਤਾਂ ਨਾ ਨੁੱਕਰ ਕੀਤੀ, ਪਰ ਫਿਰ ਮਨਜੀਤ ਦੀ ਖਾਤਰ ਉਸਨੇ ਇਹ ਫੈਸਲਾ ਲੈ ਲਿਆ ਵੀ ਮੈਂ ਤਾਂ ਚਲਾ ਜਾਵਾਂਗਾ, ਮੇਰੇ ਬਾਅਦ ਮਨਜੀਤ ਨੂੰ ਕੌਣ ਸੰਭਾਲੇਗਾ? ਪਿੰਡ ਦੀ ਹੀ ਇੱਕ ਜਵਾਨ ਕੁੜੀ ਰਮਨਜੀਤ ਕੌਰ, ਜਿਸ ਦਾ ਰਿਸ਼ਤਾ ਉਸ ਦੇ ਇੱਕ ਸਾਥੀ ਫੌਜੀ ਨੇ ਲਿਆਇਆ ਸੀ, ਨਾਲ ਉਸ ਦੀ ਗੱਲ ਪੱਕੀ ਹੋ ਗਈ। ਰਮਨਦੀਪ ਦੀਆਂ ਗੱਲਾਂ ਮਿੱਠੀਆਂ ਸੀ ਤੇ ਉਸ ਦੀ ਮੁਸਕਰਾਹਟ ਵਿੱਚ ਅਜੀਬ ਜਿਹੀ ਖਿੱਚ ਸੀ। ਸੁਰਜੀਤ ਨੂੰ ਲੱਗਿਆ ਰਮਨਦੀਪ ਦੀਆਂ ਗੱਲਾਂ ਮਿੱਠੀਆਂ ਸਨ ਤੇ ਉਸ ਦੀ ਮੁਸਕਰਾਹਟ ਵਿੱਚ ਇੱਕ ਅਜੀਬ ਜਿਹੀ ਖਿੱਚ ਸੀ। ਸੁਰਜੀਤ ਨੂੰ ਲੱਗਿਆ ਕਿ ਉਹ ਮਨਜੀਤ ਦੀ ਚੰਗੀ ਮਾਂ ਬਣ ਸਕਦੀ ਹੈ। ਕੁਝ ਦਿਨਾਂ ਦੇ ਅੰਦਰ ਹੀ ਸੁਰਜੀਤ ਨੇ ਰਮਨਜੀਤ ਨਾਲ ਵਿਆਹ ਕਰ ਲਿਆ। ਵਿਆਹ ਇੱਕ ਸਧਾਰਨ ਸਮਾਗਮ ਸੀ। ਪਿੰਡ ਦੇ ਗੁਰਦੁਆਰੇ ਦੇ ਵਿੱਚ ਹੀ ਆਨੰਦ ਕਾਰਜ ਹੋਇਆ। ਰਮਨਜੀਤ ਨੇ ਲਾਲ ਰੰਗ ਦਾ ਪੰਜਾਬੀ ਸੂਟ ਪਾਇਆ ਸੀ ਤੇ ਉਸਨੇ ਪੱਲੇ ਦੀ ਰਸਮ ਤੋਂ ਬਾਅਦ ਆਪਣੀ ਨਵੀਂ ਜ਼ਿੰਮੇਵਾਰੀ ਸੰਭਾਲ ਲਈ। ਸੁਰਜੀਤ ਨੇ ਮਨਜੀਤ ਨੂੰ ਰਮਨਜੀਤ ਦੇ ਹਵਾਲੇ ਕਰ ਦਿੱਤਾ ਤੇ ਆਪਣੀ ਡਿਊਟੀ ਤੇ ਵਾਪਸ ਚਲਾ ਗਿਆ। ਸ਼ੁਰੂ ਦੇ ਵਿੱਚ ਰਮਨਜੀਤ ਨੇ ਮਨਜੀਤ ਨਾਲ ਬਹੁਤ ਚੰਗਾ ਵਿਵਹਾਰ ਕੀਤਾ। ਉਹ ਉਸ ਨੂੰ ਆਪਣੀ ਗੋਦ ਵਿੱਚ ਬਿਠਾਉਂਦੀ, ਦੁੱਧ ਦੀ ਕਟੋਰੀ ਫੜਾਉਂਦੀ ਤੇ ਉਸ ਨੂੰ ਪੰਜਾਬੀ ਗੀਤ ਸੁਣਾਉਂਦੀ, ਮੇਰਾ ਨਿੱਕਾ ਜਿਹਾ ਮੁੰਨਾ, ਤੂੰ ਬੜਾ ਪਿਆਰਾ ਏ। ਉਹ ਮਨਜੀਤ ਦੀਆਂ ਗੱਲਾਂ ਨੂੰ ਪਿਆਰ ਨਾਲ ਚੁੰਮਦੀ। ਮਨਜੀਤ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਆਪਣੀ ਮਾਂ ਦੀ ਗੋਦ ਮੁੜ ਮਿਲ ਗਈ ਹੈ। ਉਹ ਰਮਨਜੀਤ ਦੀ ਚੁੰਨੀ ਨੂੰ ਫੜ ਕੇ ਖੇਡਦਾ ਤੇ ਉਸ ਦੀ ਗੋਦ ਦੇ ਵਿੱਚ ਸੌਂ ਜਾਂਦਾ। ਪਰ ਇਹ ਸਕੂਨ ਜ਼ਿਆਦਾ ਦਿਨ ਨਹੀਂ ਰਿਹਾ। ਮਨਜੀਤ ਦੇ 2 ਸਾਲਾਂ ਦਾ ਹੋਣ ਤੋਂ ਥੋੜਾ ਸਮਾਂ ਪਹਿਲਾਂ ਹੀ ਸਰਹੱਦ ਤੇ ਤਣਾਅ ਵੱਧ ਗਿਆ। ਸੁਰਜੀਤ, ਜੋ ਕਿ ਛੁੱਟੀ ਤੇ ਆਇਆ ਸੀ, ਅਚਾਨਕ ਆਪਣੀ ਡਿਊਟੀ ਤੇ ਵਾਪਸ ਚਲਾ ਗਿਆ। ਉਸਨੇ ਰਮਨਜੀਤ ਨੂੰ ਗਲ ਨਾਲ ਲਗਾਇਆ ਤੇ ਰਮਨਜੀਤ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ। ਮੇਰੇ ਲਾਡੋ, ਮੇਰੇ ਪੁੱਤਰ, ਮੈਂ ਜਲਦੀ ਵਾਪਸ ਆਵਾਂਗਾ। ਆਪਣੀ ਮਾਂ ਦੀ ਗੱਲ ਸੁਣੀ ਸੁਰਜੀਤ ਨੇ ਮਨਜੀਤ ਦੇ ਮੱਥੇ ਤੇ ਚੁੰਮਿਆ ਅਤੇ ਰਮਨਦੀਪ ਨੇ ਮੁਸਕਰਾਉਂਦਿਆਂ ਕਿਹਾ, "ਤੁਸੀਂ ਫਿਕਰ ਨਾ ਕਰੋ, ਮੈਂ ਸਭ ਸੰਭਾਲ ਲਵਾਂਗੀ।" ਪਰ ਸੁਰਜੀਤ ਵਾਪਸ ਨਹੀਂ ਆਇਆ। ਸਰਹੱਦ ਤੇ ਇੱਕ ਭਿਆਨਕ ਲੜਾਈ ਦੌਰਾਨ ਸੁਰਜੀਤ ਨੇ ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕੀਤਾ। ਉਸ ਦੀ ਟੁਕੜੀ ਨੂੰ ਇੱਕ ਖਤਰਨਾਕ ਮੋਰਚੇ ਤੇ ਭੇਜਿਆ ਗਿਆ, ਜਿੱਥੇ ਦੁਸ਼ਮਣ ਨੇ ਅਚਾਨਕ ਹਮਲਾ ਕੀਤਾ। ਸੁਰਜੀਤ ਨੇ ਆਪਣੇ ਸਾਥੀਆਂ ਨੂੰ ਬਚਾਉਣ ਲਈ ਆਪਣੀ ਜਾਨ ਦੀ ਬਾਜ਼ੀ ਲਗਾ ਦਿੱਤੀ। ਇੱਕ ਗੋਲੀ ਨੇ ਉਸ ਦੇ ਸੀਨੇ ਨੂੰ ਚੀਰ ਦਿੱਤਾ ਤੇ ਉੱਥੇ ਹੀ ਸ਼ਹੀਦ ਹੋ ਗਿਆ। ਜਦੋਂ ਇਹ ਖਬਰ ਪਿੰਡ ਵਿੱਚ ਪਹੁੰਚੀ ਨਾ, ਸਾਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਸੁਰਜੀਤ ਦੀ ਲਾਸ਼ ਨੂੰ ਤਿਰੰਗੇ ਦੇ ਵਿੱਚ ਲਪੇਟ ਕੇ ਲਿਆਂਦਾ ਗਿਆ। ਫੌਜ ਦੇ ਅਧਿਕਾਰੀਆਂ ਨੇ ਰਮਨਜੀਤ ਨੂੰ ਉਸ ਦੀ ਸ਼ਹਾਦਤ ਦੀ ਖਬਰ ਦਿੱਤੀ। "ਸੁਰਜੀਤ ਸਿੰਘ ਨੇ ਦੇਸ਼ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਸਰਕਾਰ ਤੁਹਾਡੇ ਪਰਿਵਾਰ ਨੂੰ ਜ਼ਰੂਰੀ ਮੁਆਵਜ਼ਾ ਦੇਵੇਗੀ ਤੇ ਸੁਰਜੀਤ ਦੀ ਪੈਨਸ਼ਨ ਵੀ ਤੁਹਾਨੂੰ ਮਿਲਦੀ ਰਹੇਗੀ," ਅਧਿਕਾਰੀ ਨੇ ਕਿਹਾ। ਰਮਨਜੀਤ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਚਮਕ ਵੀ ਸੀ। ਉਸ ਨੂੰ ਲੱਗਿਆ ਕਿ ਹੁਣ ਉਸ ਦੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਸੁਰਜੀਤ ਦਾ ਅੰਤਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਹੋਇਆ। ਪਿੰਡ ਦੇ ਲੋਕਾਂ ਨੇ ਉਸ ਦੀ ਸ਼ਹਾਦਤ ਨੂੰ ਸਲਾਮ ਕੀਤਾ, ਪਰ ਮਨਜੀਤ, ਜੋ ਵਿਚਾਰਾ ਹਾਲੇ ਬਹੁਤ ਨਿੱਕਾ ਸੀ, ਸਮਝ ਨਹੀਂ ਸਕਿਆ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਵੀ ਉਸ ਤੋਂ ਖੁੱਸ ਚੁੱਕਿਆ ਹੈ। ਸੁਰਜੀਤ ਦੀ ਸ਼ਹਾਦਤ ਤੋਂ ਬਾਅਦ ਰਮਨਜੀਤ ਦਾ ਅਸਲੀ ਚਿਹਰਾ ਸਾਹਮਣੇ ਆਉਣ ਲੱਗਿਆ। ਸਰਕਾਰ ਤੋਂ ਮਿਲੇ ਲਗਭਗ 3 ਕਰੋੜ ਰੁਪਏ ਉਸ ਦੇ ਹੱਥ ਦੇ ਵਿੱਚ ਆਏ। ਉਸਨੇ ਉਸ ਪੈਸਿਆਂ ਨੂੰ ਆਪਣੀਆਂ ਐਸ਼ਾਂ ਤੇ ਖਰਚਣਾ ਸ਼ੁਰੂ ਕਰ ਦਿੱਤਾ। ਉਸਨੇ ਨਵੇਂ ਜੋੜੇ ਖਰੀਦੇ, ਆਪਣੇ ਮਾਪਿਆਂ ਦੇ ਘਰ ਲਈ ਸਮਾਨ ਭੇਜਿਆ ਅਤੇ ਪਿੰਡ ਦੇ ਵਿੱਚ ਆਪਣੀ ਇੱਕ ਵੱਖਰੀ ਸ਼ਾਨ ਬਣਾਈ। ਉਸਨੇ ਘਰ ਦੀ ਮੁਰੰਮਤ ਕਰਾਈ, ਨਵੇਂ ਸਮਾਨ ਖਰੀਦੇ ਤੇ ਭਰਾਵਾਂ ਨੂੰ ਵੀ ਪੈਸੇ ਦਿੱਤੇ। ਪਰ ਮਨਜੀਤ ਨੂੰ ਉਹ ਇੱਕ ਬੋਝ ਸਮਝਣ ਲੱਗੀ। ਨਿੱਕੀਆਂ ਨਿੱਕੀਆਂ ਸ਼ਰਾਰਤਾਂ, ਜਿਵੇਂ ਕਿ ਕਈ ਵਾਰ ਵਿਚਾਰਾ ਦੁੱਧ ਦੀ ਕਟੋਰੀ ਡੋਲ੍ਹ ਦਿੰਦਾ ਸੀ ਜਾਂ ਰਮਨਦੀਪ ਦੀ ਚੁੰਨੀ ਨੂੰ ਖਿੱਚਣਾ, ਰਮਨਜੀਤ ਨੂੰ ਬਰਦਾਸ਼ਤ ਨਹੀਂ ਸੀ। ਉਹ ਮਨਜੀਤ ਨੂੰ ਛੋਟੀ-ਛੋਟੀ ਗੱਲ ਤੇ ਝਿੜਕਦੀ, "ਤੂੰ ਕਿਉਂ ਇਹ ਸਭ ਕਰਦਾ ਹੈ? ਤੇਰੀ ਮਾਂ ਨੇ ਤੈਨੂੰ ਜੰਮ ਕੇ ਆਪਣੀ ਜਾਨ ਗਵਾ ਲਈ ਹੈ। ਤੂੰ ਆਪਣਾ ਪਿਓ ਖਾ ਗਿਆ ਹੈ, ਹੁਣ ਮੇਰੀ ਜਾਨ ਖਾਣ ਆ ਗਿਆ ਹੈ।" ਰਮਨਜੀਤ ਦੀਆਂ ਗੱਲਾਂ ਮਨਜੀਤ ਦੇ ਨਿੱਕੇ ਜਿਹੇ ਦਿਲ ਨੂੰ ਤੋੜ ਦਿੰਦੀਆਂ। ਇੱਕ ਦਿਨ ਮਨਜੀਤ ਨੇ ਰਮਨਜੀਤ ਦੀ ਇੱਕ ਨਵੀਂ ਖਰੀਦੀ ਹੋਈ ਥਾਲੀ ਡੇਗ ਦਿੱਤੀ। ਥਾਲੀ ਦੀ ਆਵਾਜ਼ ਨਾਲ ਰਮਨਜੀਤ ਗੁੱਸੇ ਦੇ ਵਿੱਚ ਆ ਗਈ। ਉਸ ਨੇ ਮਨਜੀਤ ਨੂੰ ਥੱਪੜ ਮਾਰਿਆ ਤੇ ਉਸ ਨੂੰ ਘਸੀਟ ਕੇ ਘਰ ਦੇ ਇੱਕ ਕੋਨੇ ਵਿੱਚ ਖੜ੍ਹਾ ਕਰ ਦਿੱਤਾ। "ਜੇ ਤੂੰ ਫਿਰ ਕੁਝ ਤੋੜਿਆ ਨਾ, ਤਾਂ ਮੈਂ ਤੈਨੂੰ ਇਸ ਵਾਰ ਘਰੋਂ ਬਾਹਰ ਕੱਢ ਦਿਆਂਗੀ।" ਮਨਜੀਤ ਰੋਣ ਲੱਗਿਆ, ਪਰ ਰਮਨਜੀਤ ਦਾ ਦਿਲ ਨਹੀਂ ਪਿਘਲਿਆ। ਪਿੰਡ ਦੀਆਂ ਔਰਤਾਂ ਨੇ ਇਹ ਸਭ ਕੁਝ ਦੇਖਿਆ ਸੀ ਤੇ ਉਹ ਰਮਨਜੀਤ ਨੂੰ ਸਮਝਾਉਣ ਲੱਗੀਆਂ, "ਰਮਨਜੀਤ, ਇਹ ਤਾਂ ਨਿੱਕਾ ਜਿਹਾ ਬੱਚਾ ਹੈ, ਇਸ ਨਾਲ ਪਿਆਰ ਨਾਲ ਪੇਸ਼ ਆ, ਇਹ ਸ਼ਹੀਦ ਦਾ ਪੁੱਤਰ ਹੈ," ਇੱਕ ਬੀਬੀ ਨੇ ਕਿਹਾ। ਪਰ ਰਮਨਜੀਤ ਨੇ ਉਲਟਾ ਜਵਾਬ ਦਿੱਤਾ, "ਮੈਂ ਜਾਣਦੀ ਹਾਂ ਕੀ ਕਰਨਾ ਹੈ, ਇਹ ਮੇਰਾ ਘਰ ਹੈ, ਇੱਥੇ ਮੈਨੂੰ ਗਿਆਨ ਨਾ ਦਿਓ।" ਮਨਜੀਤ ਦੀ ਜ਼ਿੰਦਗੀ ਦੁੱਖਾਂ ਨਾਲ ਇੱਕ ਡੂੰਘੀ ਖਾਈ ਦੇ ਵਿੱਚ ਡੁੱਬ ਗਈ। ਠੰਡੀਆਂ ਸਰਦੀਆਂ ਰਾਤਾਂ ਦੇ ਵਿੱਚ ਜਦੋਂ ਹਵਾ ਦੀ ਸੀਟੀ ਨਾਲ ਸਾਰਾ ਪਿੰਡ ਸੁੰਨਸਾਨ ਹੋ ਜਾਂਦਾ, ਮਨਜੀਤ ਵਿਚਾਰਾ ਇੱਕ ਛੋਟੀ ਜਿਹੀ ਗੁਦੜੀ ਵਿੱਚ ਲਪੇਟਿਆ ਘਰ ਦੇ ਇੱਕ ਕੋਨੇ ਦੇ ਵਿੱਚ ਪਿਆ ਰਹਿੰਦਾ। ਉਸ ਨੂੰ ਰਮਨਜੀਤ ਦੇ ਮੰਜੇ ਤੇ ਸੌਣ ਦੀ ਇਜਾਜ਼ਤ ਨਹੀਂ ਸੀ। ਰਮਨਜੀਤ ਆਪਣੇ ਆਰਾਮ ਦੀ ਚਿੰਤਾ ਵਿੱਚ ਡੁੱਬੀ ਰਹਿੰਦੀ ਤੇ ਮਨਜੀਤ ਨੂੰ ਠੰਡੇ ਫਰਸ਼ ਤੇ ਸੌਣ ਲਈ ਮਜਬੂਰ ਕਰਦੀ। "ਜੇ ਤੂੰ ਮੇਰੇ ਮੰਜੇ ਤੇ ਆਇਆ ਤਾਂ ਇਸ ਨੂੰ ਗੰਦਾ ਕਰ ਦੇਵੇਂਗਾ, ਉੱਥੇ ਹੀ ਰਹਿ," ਉਹ ਝਿੜਕਦੀ ਤੇ ਮਨਜੀਤ ਦੀ ਨਿੱਕੀ ਜਿਹੀ ਜਾਨ ਡਰ ਨਾਲ ਸਿਰ ਜਾਂਦੀ। ਮਨਜੀਤ ਦੀ ਭੁੱਖ ਨਾਲ ਹਾਲਤ ਖਰਾਬ ਸੀ। ਰਮਨਜੀਤ ਆਪਣੇ ਲਈ ਚੰਗੇ-ਚੰਗੇ ਪਕਵਾਨ ਬਣਾਉਂਦੀ, ਕਦੇ ਮੱਕੀ ਦੀ ਰੋਟੀ, ਕਦੇ ਸੋਹਣਾ ਸਰ੍ਹੋਂ ਦਾ ਸਾਗ, ਕਦੇ ਘਿਓ ਦੇ ਵਿੱਚ ਤੜਕੇ ਲੱਗੀ ਦਾਲ, ਪਰ ਮਨਜੀਤ ਨੂੰ ਉਹ ਸਿਰਫ ਕੁਝ ਸੁੱਕੇ ਰੋਟੀ ਦੇ ਟੁਕੜੇ ਦਿੰਦੀ। ਜੇ ਉਹ ਭੁੱਖ ਨਾਲ ਰੋਣ ਲੱਗਦਾ ਤਾਂ ਰਮਨਜੀਤ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ। "ਤੂੰ ਰੋਣਾ ਬੰਦ ਕਰ, ਨਹੀਂ ਤਾਂ ਆਹ ਵੀ ਨਹੀਂ ਮਿਲਣੀ," ਉਹ ਚੀਕਦੀ ਤੇ ਮਨਜੀਤ ਨੂੰ ਇੱਕ ਇੱਕ ਕਟੋਰੀ ਦੁੱਧ ਵਾਸਤੇ ਵੀ ਤਰਸਾਉਂਦੀ। ਇੱਕ ਠੰਡੀ ਸਰਦੀ ਦੀ ਸ਼ਾਮ ਮਨਜੀਤ ਭੁੱਖ ਨਾਲ ਤੜਪ ਰਿਹਾ ਸੀ। ਉਸ ਦੀ ਨਿੱਕੀ ਜਿਹੀ ਜਾਨ ਭੁੱਖ ਨਾਲ ਕੰਬ ਚੁੱਕੀ ਸੀ। ਉਸਨੇ ਹੌਲੀ-ਹੌਲੀ ਰਮਨਜੀਤ ਦੇ ਕੋਲ ਜਾਣ ਦੀ ਹਿੰਮਤ ਕੀਤੀ। "ਮਾਂ, ਦੁੱਧ," ਮਨਜੀਤ ਨੇ ਆਪਣੀ ਨਿੱਕੀ ਜਿਹੀ ਆਵਾਜ਼ ਵਿੱਚ ਕਿਹਾ, ਪਰ ਰਮਨਜੀਤ ਦੀਆਂ ਅੱਖਾਂ ਗੁੱਸੇ ਵਿੱਚ ਚਮਕ ਗਈਆਂ। "ਤੂੰ ਮੈਨੂੰ ਸੌਣ ਨਾ ਦੇ। ਤੇਰੀ ਮਾਂ ਨੂੰ ਤਾਂ ਅੱਗ ਨੇ ਖਾ ਲਿਆ, ਤੇਰੇ ਪਿਓ ਨੂੰ ਤੂੰ ਖਾ ਗਿਆ, ਹੁਣ ਕਿੱਥੋਂ ਦੁੱਧ ਭਾਲਦਾ ਹੈ? ਤੇਰੇ ਲਈ ਦੁੱਧ ਨਹੀਂ ਹੈ। ਜੇ ਖਾਣਾ ਚਾਹੀਦਾ ਹੈ ਤਾਂ ਗਲੀ ਦੇ ਵਿੱਚ ਜਾ ਭੀਖ ਮੰਗ।" ਉਸਨੇ ਮਨਜੀਤ ਨੂੰ ਧੱਕਾ ਮਾਰਿਆ ਤੇ ਵਿਚਾਰਾ ਫਰਸ਼ ਤੇ ਡਿੱਗ ਪਿਆ। ਮਨਜੀਤ ਦੀਆਂ ਸਿਸਕੀਆਂ ਨਾਲ ਪੂਰਾ ਘਰ ਗੂੰਜ ਉੱਠਿਆ। ਉਸ ਦੀ ਨਿੱਕੀ ਜਿਹੀ ਜਾਨ ਭੁੱਖ ਨਾਲ ਤੜਪ ਰਹੀ ਸੀ, ਪਰ ਰਮਨਜੀਤ ਦਾ ਦਿਲ ਨਹੀਂ ਪਿਘਲਿਆ। ਉਸਨੇ ਆਪਣਾ ਖਾਣਾ ਖਾਧਾ ਅਤੇ ਆਪਣੇ ਮੰਜੇ ਤੇ ਜਾ ਕੇ ਵਾਪਸ ਲੇਟ ਗਈ। ਮਨਜੀਤ ਉਸੇ ਕੋਨੇ ਦੇ ਵਿੱਚ ਪਿਆ ਸਿਸਕੀਆਂ ਭਰਦਾ ਰਿਹਾ। ਉਸ ਦੀਆਂ ਨਿੱਕੀਆਂ ਨਿੱਕੀਆਂ ਅੱਖਾਂ ਹੰਝੂ ਨਾਲ ਬਿਲਕੁਲ ਭਰ ਚੁੱਕੀਆਂ ਸਨ। ਉਸਨੇ ਆਪਣੀ ਮਾਂ ਜਸਪ੍ਰੀਤ ਨੂੰ ਯਾਦ ਕੀਤਾ, ਉਹ ਮਾਂ ਜੋ ਉਸ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਲੋਰੀਆਂ ਗਾਉਂਦੀ ਤੇ ਦੁੱਧ ਪਿਆਉਂਦੀ ਸੀ। ਛੋਟਾ ਜਿਹਾ ਬੱਚਾ ਆਪਣੀ ਤੋਤਲੀ ਆਵਾਜ਼ ਵਿੱਚ ਮਾਂ, ਮਾਂ ਕਹਿ ਕੇ ਸਿਰਫ ਪੁਕਾਰਦਾ ਰਿਹਾ, ਲੇਕਿਨ ਸ਼ਾਇਦ ਹੁਣ ਮਾਂ ਉਸ ਦੀ ਆਵਾਜ਼ ਨਹੀਂ ਸੁਣ ਸਕਦੀ ਸੀ। ਹੁਣ ਤਾਂ ਬਸ ਇੱਥੇ ਰਮਨਜੀਤ ਸੀ, ਜੋ ਕਿ ਪੱਥਰ ਦਿਲ ਹੋ ਚੁੱਕੀ ਸੀ। ਸਮਾਂ ਬੀਤਦਾ ਗਿਆ। ਰਮਨਜੀਤ ਨੇ ਸਰਕਾਰ ਤੋਂ ਮਿਲੇ ਪੈਸੇ ਆਪਣੇ ਐਸ਼ਾਂ ਤੇ ਖਰਚਣੇ ਜਾਰੀ ਰੱਖੇ। ਉਸ ਦੀ ਜ਼ਿੰਦਗੀ ਵਿੱਚ ਨਵਾਂ ਮੋੜ ਆ ਗਿਆ ਸੀ, ਜਦੋਂ ਉਸ ਨੇ ਆਪਣੀ ਇੱਕ ਨੇੜਲੀ ਸਹੇਲੀ ਜਸਵੰਤ ਕੌਰ ਦੇ ਭਰਾ ਗੁਰਮੀਤ ਸਿੰਘ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ। ਗੁਰਮੀਤ ਸਿੰਘ ਪਿੰਡ ਦਾ ਇੱਕ ਨੰਬਰਦਾਰ ਸੀ, ਜਿਸ ਦੀ ਪਿੰਡ ਦੇ ਵਿੱਚ ਚੰਗੀ ਇੱਜ਼ਤ ਸੀ। ਉਹ ਰਮਨਜੀਤ ਦੀ ਖੂਬਸੂਰਤੀ ਤੇ ਫਿਦਾ ਹੋ ਗਿਆ। ਰਮਨਜੀਤ ਨੂੰ ਵੀ ਗੁਰਮੀਤ ਇੱਕ ਨਵਾਂ ਸਹਾਰਾ ਦਿਖਾਈ ਦਿੱਤਾ, ਕਿਉਂਕਿ ਉਸ ਦੇ ਪੈਸੇ ਹੁਣ ਖਤਮ ਹੋ ਰਹੇ ਸਨ ਅਤੇ ਉਸ ਨੂੰ ਇੱਕ ਅਜਿਹੇ ਜੀਵਨ ਸਾਥੀ ਦੀ ਲੋੜ ਸੀ ਜੋ ਉਸ ਦੀ ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਜਾਰੀ ਰੱਖ ਸਕੇ। ਇੱਕ ਸਾਲ ਦੇ ਅੰਦਰ ਹੀ ਰਮਨਜੀਤ ਨੇ ਗੁਰਮੀਤ ਨਾਲ ਵਿਆਹ ਕਰ ਲਿਆ। ਇਹ ਉਸ ਦਾ ਦੂਜਾ ਵਿਆਹ ਸੀ। ਵਿਆਹ ਸਧਾਰਨ ਸੀ, ਪਰ ਰਮਨਜੀਤ ਨੇ ਇਸ ਨੂੰ ਆਪਣੇ ਲਈ ਇੱਕ ਨਵੀਂ ਸ਼ੁਰੂਆਤ ਸਮਝਿਆ। ਗੁਰਮੀਤ ਨੇ ਰਮਨਜੀਤ ਨੂੰ ਆਪਣੇ ਘਰ ਰੱਖ ਲਿਆ ਤੇ ਮਨਜੀਤ ਨੂੰ ਵੀ ਨਾਲ ਲਿਆਉਣ ਦੀ ਗੱਲ ਕੀਤੀ। ਚਲੋ ਰਮਨਜੀਤ ਉਸ ਬੱਚੇ ਨੂੰ ਆਪਣੇ ਨਾਲ ਲਿਆਉਣ ਲਈ ਤਿਆਰ ਹੋ ਗਈ। ਪਰ ਰਮਨਜੀਤ ਨੂੰ ਇਹ ਨਹੀਂ ਸੀ ਪਤਾ ਕਿ ਉਸ ਦਾ ਇਹ ਫੈਸਲਾ ਉਸ ਦੀ ਜ਼ਿੰਦਗੀ ਦੇ ਵਿੱਚ ਨਵਾਂ ਤੂਫਾਨ ਲੈ ਕੇ ਆਵੇਗਾ। ਗੁਰਮੀਤ ਨਾਲ ਵਿਆਹ ਹੋਣ ਤੋਂ ਬਾਅਦ ਰਮਨਜੀਤ ਨੂੰ ਇੱਕ ਪੁੱਤਰ ਹੋਇਆ, ਜਿਸ ਦਾ ਨਾਮ ਉਸਨੇ ਅਰਜੁਨ ਸਿੰਘ ਰੱਖਿਆ। ਰਮਨਜੀਤ ਨੇ ਅਰਜੁਨ ਨੂੰ ਬੜੇ ਲਾਡ ਨਾਲ ਰੱਖਿਆ, ਉਸ ਨੂੰ ਨਵੇਂ-ਨਵੇਂ ਕੱਪੜੇ ਪਾਏ, ਉਸ ਦੀ ਹਰ ਇੱਛਾ ਪੂਰੀ ਕੀਤੀ ਤੇ ਉਸ ਨੂੰ ਆਪਣੇ ਸੀਨੇ ਨਾਲ ਲਗਾਈ ਰੱਖਿਆ। ਪਰ ਮਨਜੀਤ ਦੇ ਹਾਲਾਤ ਹੋਰ ਵੀ ਮਾੜੇ ਹੋ ਗਏ। ਮਨਜੀਤ ਵਿਚਾਰਾ, ਜੋ ਹੁਣ ਲਗਭਗ 5 ਸਾਲ ਦਾ ਹੋ ਚੁੱਕਿਆ ਸੀ, ਰਮਨਜੀਤ ਦੇ ਜ਼ੁਲਮ ਹੇਠ ਤੜਪ ਰਿਹਾ ਸੀ। ਰਮਨਜੀਤ ਅਰਜੁਨ ਨੂੰ ਤਾਂ ਆਪਣੀ ਗੋਦ ਵਿੱਚ ਬਿਠਾ ਕੇ ਖਿਡਾਉਂਦੀ, ਪਰ ਮਨਜੀਤ ਨੂੰ ਉਹ ਘਰ ਦੇ ਕੰਮ ਕਰਨ ਲਈ ਮਜਬੂਰ ਕਰਦੀ। "ਜਾ ਵਿਹੜੇ ਦੇ ਵਿੱਚ ਜਾ, ਝਾੜੂ ਲਗਾ ਦੇ, ਜੇ ਇੱਕ ਵੀ ਪੱਤਾ ਰਹਿ ਗਿਆ ਨਾ ਤਾਂ ਮੈਂ ਤੈਨੂੰ ਐਸੇ ਝਾੜੂ ਨਾਲ ਮਾਰਾਂਗੀ," ਰਮਨਜੀਤ ਚੀਕਦੀ। ਮਨਜੀਤ ਦੀਆਂ ਨਿੱਕੀਆਂ ਨਿੱਕੀਆਂ ਬਾਹਾਂ ਝਾੜੂ ਚੁੱਕਣ ਦੀ ਤਾਕਤ ਨਹੀਂ ਰੱਖਦੀਆਂ ਸੀ, ਪਰ ਉਹ ਡਰਦੇ ਡਰਦੇ ਇਹ ਕੰਮ ਕਰਦਾ। ਇੱਕ ਦਿਨ ਮਨਜੀਤ ਨੇ ਅਰਜੁਨ ਦੇ ਨਾਲ ਖੇਡਣ ਦੀ ਕੋਸ਼ਿਸ਼ ਕੀਤੀ। ਉਸਨੇ ਅਰਜੁਨ ਦੀ ਇੱਕ ਨਿੱਕੇ ਖਿਡੌਣੇ ਵਾਲੀ ਗੱਡੀ ਨੂੰ ਹੱਥ ਪਾ ਲਿਆ। ਰਮਨਜੀਤ ਨੇ ਇਹ ਵੇਖ ਲਿਆ ਤੇ ਉਸ ਦਾ ਗੁੱਸਾ ਭੜਕ ਉੱਠਿਆ। "ਤੂੰ ਮੇਰੇ ਪੁੱਤਰ ਨੂੰ ਨਾ ਛੂਹ, ਤੂੰ ਗੰਦਾ ਏਂ, ਦੂਰ ਹੋ ਜਾ।" ਉਸਨੇ ਮਨਜੀਤ ਨੂੰ ਧੱਕਾ ਮਾਰਿਆ ਤੇ ਉਸ ਦੇ ਹੱਥ ਵਿੱਚ ਗਰਮ ਚਿਮਟਾ ਲੈ ਕੇ ਉਸ ਨੂੰ ਦਾਗ ਦਿੱਤਾ। ਮਨਜੀਤ ਦੀਆਂ ਚੀਕਾਂ ਨਾਲ ਸਾਰਾ ਘਰ ਗੂੰਜ ਗਿਆ। "ਮਾਂ, ਮੈਨੂੰ ਨਾ ਮਾਰ," ਮਨਜੀਤ ਰੋਣ ਲੱਗਿਆ, ਪਰ ਰਮਨਜੀਤ ਦੀਆਂ ਅੱਖਾਂ ਵਿੱਚ ਕੋਈ ਰਹਿਮ ਨਹੀਂ ਸੀ। ਪਿੰਡ ਵਿੱਚ ਇੱਕ ਬਜ਼ੁਰਗ ਔਰਤ ਸੀ, ਦਾਦੀ ਜਸਵੀਰ। ਉਹ ਪਿੰਡ ਦੀ ਸਭ ਤੋਂ ਵੱਡੀ ਉਮਰ ਦੀ ਔਰਤ ਸੀ ਤੇ ਉਸ ਦੀ ਕੋਈ ਸੰਤਾਨ ਨਹੀਂ ਸੀ। ਦਾਦੀ ਜਸਵੀਰ ਨੂੰ ਪਿੰਡ ਦੇ ਬੱਚੇ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਹ ਉਹਨਾਂ ਨੂੰ ਪੁਰਾਣੀਆਂ ਕਹਾਣੀਆਂ ਸੁਣਾਉਂਦੀ ਤੇ ਆਪਣੇ ਘਰ ਦੇ ਵਿੱਚੋਂ ਕੁਝ ਟੌਫੀਆਂ ਦਿੰਦੀ। ਦਾਦੀ ਜਸਵੀਰ ਨੂੰ ਮਨਜੀਤ ਦੀ ਹਾਲਾਤ ਦਾ ਪਤਾ ਲੱਗ ਗਿਆ। ਉਸਨੇ ਇੱਕ ਦਿਨ ਰਮਨਜੀਤ ਦੇ ਘਰ ਜਾ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। "ਰਮਨਜੀਤ, ਇਹ ਬੱਚਾ ਤਾਂ ਸ਼ਹੀਦ ਦਾ ਪੁੱਤਰ ਹੈ, ਇਸ ਨਾਲ ਪਿਆਰ ਨਾਲ ਪੇਸ਼ ਆ। ਜੇ ਤੂੰ ਇਸ ਦਾ ਖਿਆਲ ਨਹੀਂ ਰੱਖ ਸਕਦੀ ਤਾਂ ਇਸ ਨੂੰ ਮੈਨੂੰ ਦੇ ਦੇ, ਮੈਂ ਇਸ ਨੂੰ ਆਪਣੇ ਪੁੱਤਰ ਵਾਂਗ ਪਾਲਾਂਗੀ," ਦਾਦੀ ਜਸਵੀਰ ਨੇ ਨਰਮ ਆਵਾਜ਼ ਵਿੱਚ ਕਿਹਾ। ਪਰ ਰਮਨਜੀਤ ਨੇ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ। "ਇਹ ਮੇਰੇ ਘਰ ਦਾ ਬੱਚਾ ਹੈ, ਮੈਂ ਜਾਣਦੀ ਹਾਂ ਕੀ ਕਰਨਾ ਹੈ, ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ," ਰਮਨਜੀਤ ਨੇ ਗੁੱਸੇ ਨਾਲ ਜਵਾਬ ਦਿੱਤਾ। ਦਾਦੀ ਜਸਵੀਰ ਦਾ ਦਿਲ ਟੁੱਟ ਗਿਆ। ਉਸਨੇ ਮਨਜੀਤ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ। "ਮੇਰੇ ਲਾਲ, ਗੁਰੂ ਰਾਮਦਾਸ ਜੀ ਤੁਹਾਡੀ ਰਾਖੀ ਕਰਨਗੇ। ਤੂੰ ਮੇਰੇ ਕੋਲ ਆ ਜਾਇਆ ਕਰ, ਮੈਂ ਤੈਨੂੰ ਰੋਟੀ ਖਵਾਇਆ ਕਰਾਂਗੀ," ਦਾਦੀ ਜਸਵੀਰ ਨੇ ਮਨਜੀਤ ਦੇ ਸਿਰ ਤੇ ਹੱਥ ਫੇਰਦੇ ਕਿਹਾ। ਮਨਜੀਤ ਨੂੰ ਦਾਦੀ ਜਸਵੀਰ ਦੀ ਗੋਦ ਵਿੱਚ ਸਕੂਨ ਮਿਲਿਆ, ਪਰ ਉਹ ਰਮਨਜੀਤ ਤੋਂ ਇੰਨਾ ਡਰਦਾ ਸੀ ਕਿ ਉਹ ਜ਼ਿਆਦਾ ਦੇਰ ਉੱਥੇ ਨਹੀਂ ਰੁਕਦਾ। ਮਨਜੀਤ ਦੀ ਜ਼ਿੰਦਗੀ ਹਰ ਦਿਨ ਨਰਕ ਵਰਗੀ ਹੁੰਦੀ ਜਾ ਰਹੀ ਸੀ। ਉਹ ਪਿੰਡ ਦੀਆਂ ਗਲੀਆਂ ਵਿੱਚ ਇਕੱਲਾ ਭਟਕਦਾ। ਪਿੰਡ ਦੇ ਬੱਚੇ ਉਸ ਨਾਲ ਖੇਡਣ ਦੀ ਕੋਸ਼ਿਸ਼ ਕਰਦੇ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਕੁਝ ਬੱਚੇ ਉਸ ਨੂੰ ਚਿੜਾਉਣ ਲੱਗੇ, "ਮਨਜੀਤ, ਤੇਰੀ ਮਾਂ ਤਾਂ ਤੈਨੂੰ ਬਹੁਤ ਮਾਰਦੀ ਹੈ, ਤੂੰ ਸਾਡੇ ਨਾਲ ਕਿਉਂ ਨਹੀਂ ਖੇਡਦਾ?" ਮਨਜੀਤ ਚੁੱਪਚਾਪ ਸੁਣਦਾ ਅਤੇ ਆਪਣੀਆਂ ਅੱਖਾਂ ਝੁਕਾ ਲੈਂਦਾ। ਇੱਕ ਦਿਨ ਮਨਜੀਤ ਭੁੱਖ ਨਾਲ ਤੜਪਦਾ ਹੋਇਆ ਪਿੰਡ ਦੇ ਗੁਰਦੁਆਰੇ ਦੇ ਬਾਹਰ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਸ ਦੀ ਨਿੱਕੀ ਜਿਹੀ ਜਾਨ ਭੁੱਖ ਨਾਲ ਕੰਬ ਰਹੀ ਸੀ। ਗੁਰਦੁਆਰੇ ਵਿੱਚ ਲੰਗਰ ਲੱਗਿਆ ਸੀ ਤੇ ਮਨਜੀਤ ਨੂੰ ਅੰਦਰ ਪ੍ਰਸ਼ਾਦੇ ਦੀ ਮਹਿਕ ਆ ਗਈ। ਉਸਨੇ ਡਰਦੇ ਡਰਦੇ ਗੁਰਦੁਆਰੇ ਦੇ ਬਾਹਰ ਖੜ੍ਹੇ ਇੱਕ ਸੇਵਾਦਾਰ ਨੂੰ ਪੁੱਛਿਆ, "ਮੈਨੂੰ ਰੋਟੀ ਮਿਲ ਸਕਦੀ ਹੈ?" ਸੇਵਾਦਾਰ ਨੇ ਮਨਜੀਤ ਦੀ ਹਾਲਾਤ ਦੇਖੀ, ਉਸ ਦਾ ਦਿਲ ਪਿਘਲ ਗਿਆ। "ਆ ਬੇਟਾ, ਇੱਥੇ ਵਾਹਿਗੁਰੂ ਦੇ ਘਰ ਦੇ ਵਿੱਚ ਤਾਂ ਸਭ ਨੂੰ ਲੰਗਰ ਮਿਲਦਾ ਹੈ।" ਸੇਵਾਦਾਰ ਨੇ ਮਨਜੀਤ ਨੂੰ ਅੰਦਰ ਲਿਜਾ ਕੇ ਪ੍ਰਸ਼ਾਦਾ ਅਤੇ ਦਾਲ ਦਿੱਤੀ। ਮਨਜੀਤ ਨੇ ਉਹ ਪ੍ਰਸ਼ਾਦਾ ਛਕਿਆ ਤੇ ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹਾ ਸਕੂਨ ਮਿਲਿਆ। ਉਸ ਨੇ ਗੁਰਦੁਆਰੇ ਦੇ ਸੁਨਹਿਰੀ ਗੁੰਬਦ ਵੱਲ ਦੇਖਿਆ ਤੇ ਆਪਣੀਆਂ ਨਿੱਕੀਆਂ ਹਥੇਲੀਆਂ ਜੋੜ ਕੇ ਅਰਦਾਸ ਕੀਤੀ, "ਹੇ ਵਾਹਿਗੁਰੂ, ਮੇਰੀ ਰਾਖੀ ਕਰ, ਮੈਂ ਹੁਣ ਅੱਗੇ ਨਹੀਂ ਜੀ ਸਕਦਾ।" ਉਸ ਦੀ ਇਹ ਅਰਦਾਸ ਸ਼ਾਇਦ ਵਾਹਿਗੁਰੂ ਨੇ ਸੁਣ ਲਈ, ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਜਲਦੀ ਹੀ ਇੱਕ ਨਵਾਂ ਮੋੜ ਆਉਣ ਵਾਲਾ ਸੀ। ਉਸੇ ਪਿੰਡ ਦੇ ਵਿੱਚ ਇੱਕ ਨਵੀਂ ਔਰਤ ਦੀ ਆਮਦ ਹੋਈ। ਉਸ ਦਾ ਨਾਮ ਸਿਮਰਨ ਕੌਰ ਸੀ। ਸਿਮਰਨ ਸੁਰਜੀਤ ਦੀ ਭੈਣ ਸਰਬਜੀਤ ਦੀ ਨੇੜਲੀ ਸਹੇਲੀ ਸੀ। ਉਸ ਦਾ ਵਿਆਹ ਨੇੜੇ ਦੇ ਇੱਕ ਪਿੰਡ ਵਿੱਚ ਹੋਇਆ ਸੀ, ਪਰ ਉਹ ਆਪਣੇ ਮਾਪਿਆਂ ਨੂੰ ਮਿਲਣ ਲਈ ਪਿੰਡ ਦੇ ਵਿੱਚ ਆਇਆ ਕਰਦੀ ਸੀ। ਸਿਮਰਨ ਪੜ੍ਹੀ ਲਿਖੀ ਸੀ ਅਤੇ ਉਸ ਦਾ ਦਿਲ ਬਹੁਤ ਵੱਡਾ ਸੀ। ਉਸ ਦੀ ਮੁਸਕਰਾਹਟ ਵਿੱਚ ਇੱਕ ਅਜੀਬ ਜਿਹੀ ਗਰਮਾਹਟ ਸੀ ਜੋ ਹਰ ਕਿਸੇ ਦੇ ਦਿਲ ਨੂੰ ਛੂਹ ਲੈਂਦੀ। ਸਿਮਰਨ ਦੇ ਆਉਣ ਨਾਲ ਪਿੰਡ ਦੇ ਵਿੱਚ ਇੱਕ ਨਵਾਂ ਮਾਹੌਲ ਬਣ ਗਿਆ। ਹੁਣ ਉਸ ਦਾ ਘਰ ਵਾਲਾ ਵੀ ਐਸੇ ਪਿੰਡ ਦੇ ਵਿੱਚ ਰਹਿਣ ਲੱਗਿਆ। ਉਸ ਦੇ ਘਰ ਦੇ ਵਿੱਚ ਰਿਸ਼ਤੇਦਾਰ ਜੁੜ ਗਏ ਤੇ ਬੱਚੇ ਉਸ ਦੇ ਕਮਰੇ ਵਿੱਚ ਦਿਨ ਭਰ ਖੇਡਦੇ। ਇੱਕ ਦਿਨ ਸਿਮਰਨ ਨੇ ਦੇਖਿਆ ਕਿ ਇੱਕ ਨਿੱਕਾ ਜਿਹਾ ਬੱਚਾ, ਜੋ ਬਾਕੀ ਬੱਚਿਆਂ ਤੋਂ ਵੱਖਰਾ ਸੀ, ਚੁੱਪਚਾਪ ਇੱਕ ਕੋਨੇ ਦੇ ਵਿੱਚ ਖੜ੍ਹਾ ਸੀ। ਉਹ ਖੇਡ ਨਹੀਂ ਰਿਹਾ ਸੀ, ਨਾ ਹੀ ਕੁਝ ਮੰਗ ਰਿਹਾ ਸੀ। ਸਿਮਰਨ ਨੇ ਸਰਬਜੀਤ ਨੂੰ ਪੁੱਛਿਆ, "ਇਹ ਨਿੱਕਾ ਜਿਹਾ ਬੱਚਾ ਕੌਣ ਹੈ?" ਸਰਬਜੀਤ ਨੇ ਇੱਕ ਲੰਬੀ ਸਾਹ ਲਈ ਅਤੇ ਸਿਮਰਨ ਨੂੰ ਸਾਰੀ ਕਹਾਣੀ ਸੁਣਾਈ। "ਇਹ ਮਨਜੀਤ ਹੈ, ਮੇਰੇ ਭਰਾ ਸੁਰਜੀਤ ਦਾ ਪੁੱਤਰ। ਸੁਰਜੀਤ ਸਰਹੱਦ ਤੇ ਸ਼ਹੀਦ ਹੋ ਗਿਆ ਸੀ ਅਤੇ ਇਸ ਦੀ ਮਾਂ ਜਸਪ੍ਰੀਤ ਇੱਕ ਹਾਦਸੇ ਵਿੱਚ ਚਲੀ ਗਈ। ਸੁਰਜੀਤ ਨੇ ਇਸ ਦੀ ਖਾਤਰ ਦੂਜਾ ਵਿਆਹ ਕੀਤਾ ਰਮਨਜੀਤ ਨਾਲ, ਪਰ ਰਮਨਜੀਤ ਨੇ ਇਸ ਨਾਲ ਬਹੁਤ ਜ਼ੁਲਮ ਕੀਤੇ। ਹੁਣ ਰਮਨਜੀਤ ਨੇ ਗੁਰਮੀਤ ਨਾਲ ਦੂਜਾ ਵਿਆਹ ਕਰਾ ਲਿਆ ਹੈ ਅਤੇ ਵਿਚਾਰੇ ਨੂੰ ਇਕੱਲਾ ਛੱਡ ਦਿੱਤਾ ਹੈ। ਇਹ ਵਿਚਾਰਾ ਸਾਰਾ ਦਿਨ ਐਵੇਂ ਹੀ ਭੁੱਖਾ ਪਿਆਸਾ ਗੁੰਮਸੁੰਮ ਜਿਹਾ ਰਹਿੰਦਾ ਹੈ।" ਸਿਮਰਨ ਦਾ ਦਿਲ ਭਰ ਆਇਆ। ਉਸਨੇ ਮਨਜੀਤ ਨੂੰ ਪਿਆਰ ਨਾਲ ਬੁਲਾਇਆ, "ਆ ਬੇਟਾ, ਮੇਰੇ ਕੋਲ ਆ।" ਮਨਜੀਤ ਡਰਦੇ ਡਰਦੇ ਸਿਮਰਨ ਦੇ ਨੇੜੇ ਗਿਆ। ਉਸ ਨੂੰ ਔਰਤਾਂ ਦਾ ਡਰ ਲੱਗਦਾ ਸੀ, ਕਿਉਂਕਿ ਰਮਨਜੀਤ ਨੇ ਉਸ ਨੂੰ ਹਮੇਸ਼ਾ ਮਾਰਿਆ ਸੀ। ਪਰ ਸਿਮਰਨ ਨੇ ਉਸ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ ਅਤੇ ਉਸ ਦੇ ਵਾਲਾਂ ਵਿੱਚ ਹੱਥ ਫੇਰਿਆ। "ਤੂੰ ਇੰਨਾ ਡਰਦਾ ਕਿਉਂ ਹੈ? ਮੈਂ ਤੇਰੀ ਮਾਂ ਵਰਗੀ ਹਾਂ। ਆ, ਮੈਂ ਤੈਨੂੰ ਰੋਟੀ ਖਵਾਵਾਂ," ਸਿਮਰਨ ਨੇ ਨਰਮ ਆਵਾਜ਼ ਵਿੱਚ ਕਿਹਾ। ਸਿਮਰਨ ਨੇ ਮਨਜੀਤ ਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਈ। ਉਸਨੇ ਉਸ ਨੂੰ ਗੁੜ ਦੀ ਰੋਟੀ ਦਿੱਤੀ ਤੇ ਇੱਕ ਗਿਲਾਸ ਗਰਮ ਦੁੱਧ ਦਿੱਤਾ। ਮਨਜੀਤ ਨੇ ਪਹਿਲੀ ਵਾਰ ਇੰਨਾ ਪਿਆਰ ਮਹਿਸੂਸ ਕੀਤਾ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸ ਨੇ ਸਿਮਰਨ ਨੂੰ ਮਾਂ ਕਹਿ ਕੇ ਬੁਲਾਇਆ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਹਾਂ ਮੇਰੇ ਬੱਚੇ, ਮੈਂ ਤੇਰੀ ਮਾਂ ਹੀ ਹਾਂ। ਹੁਣ ਤੂੰ ਡਰ ਨਾ, ਮੈਂ ਤੈਨੂੰ ਕਦੇ ਭੁੱਖਾ ਨਹੀਂ ਸੌਣ ਦਿਆਂਗੀ।" ਸਿਮਰਨ ਨੇ ਮਨਜੀਤ ਨੂੰ ਸੀਨੇ ਨਾਲ ਲਗਾ ਲਿਆ ਅਤੇ ਆਪਣੇ ਨਾਲ ਹੀ ਰੱਖ ਲਿਆ। ਉਸਨੇ ਉਸ ਨੂੰ ਨਵੇਂ-ਨਵੇਂ ਕੱਪੜੇ ਲਿਆ ਕੇ ਦਿੱਤੇ, ਇੱਕ ਨੀਲਾ ਕੁੜਤਾ ਪਜਾਮਾ, ਜਿਸ ਨੂੰ ਪਾ ਕੇ ਮਨਜੀਤ ਬਹੁਤ ਖੁਸ਼ ਹੋ ਗਿਆ। ਸਿਮਰਨ ਨੇ ਉਸ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਦਿੱਤਾ। ਉਸਨੇ ਉਸ ਨੂੰ ਪੰਜਾਬੀ ਗੀਤ ਸੁਣਾਏ ਤੇ ਰਾਤ ਨੂੰ ਉਸ ਨੂੰ ਆਪਣੇ ਨਾਲ ਸਵਾਇਆ। ਮਨਜੀਤ ਦੀ ਸ਼ਕਲ ਸੂਰਤ ਬਦਲ ਗਈ। ਜੋ ਪਹਿਲਾਂ ਡਰਿਆ ਸਹਿਮਿਆ ਰਹਿੰਦਾ ਸੀ, ਹੁਣ ਉਹ ਹੱਸਣ ਖੇਡਣ ਲੱਗਿਆ। ਪਰ ਰਮਨਜੀਤ ਨੂੰ ਇਹ ਸਭ ਚੰਗਾ ਨਹੀਂ ਲੱਗਿਆ। ਉਸ ਨੂੰ ਮਨਜੀਤ ਦੀ ਖੁਸ਼ੀ ਨਾਲ ਜਲਨ ਮਹਿਸੂਸ ਹੋਣ ਲੱਗੀ। ਇਹ ਬੱਚਾ ਜਿਸ ਨੂੰ ਮੈਂ ਭੁੱਖਾ ਪਿਆਸਾ ਰੱਖਿਆ, ਹੁਣ ਸਿਮਰਨ ਦੇ ਘਰ ਵਿੱਚ ਐਸ਼ ਕਰ ਰਿਹਾ ਹੈ। ਨਹੀਂ, ਮੈਂ ਇਸ ਨੂੰ ਇਹ ਖੁਸ਼ੀ ਨਹੀਂ ਦੇ ਸਕਦੀ, ਰਮਨਜੀਤ ਨੇ ਆਪਣੇ ਦਿਲ ਵਿੱਚ ਸੋਚਿਆ। ਉਸ ਨੇ ਸਿਮਰਨ ਨੂੰ ਧਮਕੀ ਦਿੱਤੀ, "ਰਮਨਜੀਤ ਮੇਰਾ ਬੱਚਾ ਹੈ, ਤੂੰ ਇਸ ਨੂੰ ਆਪਣੇ ਕੋਲ ਨਹੀਂ ਰੱਖ ਸਕਦੀ। ਜੇ ਤੂੰ ਇਸ ਨੂੰ ਨਹੀਂ ਛੱਡਿਆ ਤਾਂ ਮੈਂ ਪਿੰਡ ਦੇ ਵਿੱਚ ਪੰਚਾਇਤ ਦੀ ਗੱਲ ਕਰਾਂਗੀ।" ਸਿਮਰਨ ਨੇ ਰਮਨਜੀਤ ਦੀ ਧਮਕੀ ਨੂੰ ਨਜ਼ਰਅੰਦਾਜ਼ ਕੀਤਾ ਅਤੇ ਕਿਹਾ, "ਰਮਨਜੀਤ, ਤੂੰ ਉਸ ਬੱਚੇ ਤੇ ਜ਼ੁਲਮ ਕੀਤੇ। ਹੁਣ ਤੂੰ ਇਸ ਨੂੰ ਆਪਣੇ ਘਰ ਦੁਬਾਰਾ ਨੌਕਰ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ। ਨਹੀਂ, ਮੈਂ ਹੁਣ ਇਹ ਨਹੀਂ ਹੋਣ ਦਿਆਂਗੀ। ਹੁਣ ਮੈਂ ਇਸ ਨੂੰ ਆਪਣੇ ਪੁੱਤਰ ਵਾਂਗ ਪਾਲਾਂਗੀ। ਜੇ ਤੈਨੂੰ ਪੰਚਾਇਤ ਵਿੱਚ ਜਾਣਾ ਹੈ ਤਾਂ ਜਾ, ਵਾਹਿਗੁਰੂ ਸਭ ਦੇਖ ਰਿਹਾ ਹੈ।" ਸਿਮਰਨ ਨੇ ਸਖਤ ਲਹਿਜੇ ਵਿੱਚ ਜਵਾਬ ਦਿੱਤਾ। ਲਗਭਗ 12 ਸਾਲ ਬੀਤ ਗਏ। ਇਸ ਦੌਰਾਨ ਸਿਮਰਨ ਨੂੰ ਤਿੰਨ ਬੱਚੇ ਹੋਏ, ਦੋ ਧੀਆਂ ਰਾਧਿਕਾ ਤੇ ਪੂਜਾ ਅਤੇ ਇੱਕ ਪੁੱਤਰ ਰਵੀ। ਸਿਮਰਨ ਨੇ ਮਨਜੀਤ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਉਸਨੇ ਉਸ ਨੂੰ ਬਹੁਤ ਪੜ੍ਹਾਇਆ ਤੇ ਉਸ ਨੂੰ ਇੱਕ ਚੰਗਾ ਇਨਸਾਨ ਬਣਾਇਆ। ਮਨਜੀਤ ਹੁਣ ਲਗਭਗ 17 ਸਾਲ ਦਾ ਹੋ ਗਿਆ ਸੀ। ਇੱਕ ਸਿਆਣਾ, ਮਿਹਨਤੀ ਤੇ ਨੇਕਦਿਲ ਮੁੰਡਾ। ਉਸਨੇ ਸਿਮਰਨ ਨੂੰ ਮਾਂ ਕਹਿ ਕੇ ਪੁਕਾਰਿਆ ਤੇ ਸਿਮਰਨ ਦੇ ਪਰਿਵਾਰ ਦਾ ਇੱਕ ਅਹਿਮ ਹਿੱਸਾ ਬਣ ਗਿਆ। ਪਰ ਸਿਮਰਨ ਦੀ ਜ਼ਿੰਦਗੀ ਵਿੱਚ ਮੁਸੀਬਤਾਂ ਵੀ ਆਈਆਂ। ਉਸ ਦੇ ਘਰ ਵਾਲੇ ਦੀ ਮੌਤ ਇੱਕ ਹਾਦਸੇ ਵਿੱਚ ਹੋ ਗਈ ਤੇ ਘਰ ਦਾ ਖਰਚਾ ਵੱਧਦਾ ਗਿਆ। ਸਿਮਰਨ ਨੇ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਲਈ ਦਿਨ ਰਾਤ ਮਿਹਨਤ ਕੀਤੀ, ਪਰ ਪੈਸਿਆਂ ਦੀ ਤੰਗੀ ਨੇ ਉਸ ਨੂੰ ਪਰੇਸ਼ਾਨ ਕਰ ਦਿੱਤਾ। ਮਨਜੀਤ ਇਹ ਸਭ ਦੇਖ ਰਿਹਾ ਸੀ। ਉਸ ਨੇ ਆਪਣੀ ਮਾਂ ਸਿਮਰਨ ਦੀ ਮਦਦ ਕਰਨ ਦਾ ਫੈਸਲਾ ਕੀਤਾ। "ਮਾਂ, ਮੈਂ ਦਿੱਲੀ ਜਾਵਾਂਗਾ, ਉੱਥੇ ਕੰਮ ਕਰਾਂਗਾ ਤੇ ਪੈਸੇ ਕਮਾ ਕੇ ਤੁਹਾਨੂੰ ਭੇਜਾਂਗਾ," ਮਨਜੀਤ ਨੇ ਇੱਕ ਦਿਨ ਸਿਮਰਨ ਨੂੰ ਕਿਹਾ। ਇਹ ਸੁਣ ਕੇ ਸਿਮਰਨ ਦਾ ਦਿਲ ਡਰ ਗਿਆ। "ਬੇਟਾ, ਤੂੰ ਹਾਲੇ ਨਿੱਕਾ ਏਂ, ਦਿੱਲੀ ਵਰਗੀ ਵੱਡੀ ਜਗ੍ਹਾ ਤੇ ਕਿਵੇਂ ਜਾਵੇਂਗਾ?" ਸਿਮਰਨ ਨੇ ਚਿੰਤਾ ਨਾਲ ਪੁੱਛਿਆ। ਪਰ ਮਨਜੀਤ ਨੇ ਹਿੰਮਤ ਦਿਖਾਈ, "ਮਾਂ, ਮੈਂ ਕੋਸ਼ਿਸ਼ ਕਰਾਂਗਾ। ਤੁਸੀਂ ਮੇਰੇ ਲਈ ਇੰਨਾ ਕੀਤਾ ਹੈ, ਹੁਣ ਮੈਂ ਤੁਹਾਡਾ ਸਹਾਰਾ ਬਣਾਂਗਾ।" ਸਿਮਰਨ ਨੇ ਹੰਝੂਆਂ ਨਾਲ ਮਨਜੀਤ ਨੂੰ ਵਿਦਾ ਕੀਤਾ। ਮਨਜੀਤ ਦਿੱਲੀ ਗਿਆ। ਉੱਥੇ ਉਸ ਨੂੰ ਇੱਕ ਕੱਪੜਿਆਂ ਦੀ ਦੁਕਾਨ ਵਿੱਚ ਨੌਕਰੀ ਮਿਲ ਗਈ। ਉਸ ਨੇ ਦਿਨ ਰਾਤ ਮਿਹਨਤ ਕੀਤੀ। ਸ਼ੁਰੂ ਦੇ ਵਿੱਚ ਉਸ ਨੂੰ ਬਹੁਤ ਔਖਿਆਈਆਂ ਆਈਆਂ। ਦਿੱਲੀ ਦੀ ਭੀੜ, ਅਜਨਬੀ ਲੋਕ ਤੇ ਘਰ ਦੀ ਯਾਦ ਉਸ ਨੂੰ ਪਰੇਸ਼ਾਨ ਕਰਦੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਉਸਨੇ ਆਪਣੀ ਪਹਿਲੀ ਤਨਖਾਹ ਵਿੱਚੋਂ 5000 ਰੁਪਏ ਸਿਮਰਨ ਨੂੰ ਭੇਜੇ। ਸਿਮਰਨ ਨੇ ਉਹ ਪੈਸੇ ਦੇਖ ਕੇ ਰੱਬ ਦਾ ਸ਼ੁਕਰਾਨਾ ਕੀਤਾ। "ਮੇਰੇ ਬੱਚੇ, ਵਾਹਿਗੁਰੂ ਤੁਹਾਨੂੰ ਸਦਾ ਖੁਸ਼ ਰੱਖੇ," ਉਸਨੇ ਅਰਦਾਸ ਕੀਤੀ। ਇਸ ਦੌਰਾਨ ਰਮਨਜੀਤ ਦੀ ਜ਼ਿੰਦਗੀ ਬੁਰੀ ਤਰ੍ਹਾਂ ਬਦਲ ਗਈ। ਗੁਰਮੀਤ ਨਾਲ ਉਸ ਦਾ ਵਿਆਹ ਟੁੱਟ ਗਿਆ, ਕਿਉਂਕਿ ਗੁਰਮੀਤ ਨੂੰ ਰਮਨਦੀਪ ਦੀ ਐਸ਼ੋ ਆਰਾਮ ਦੀ ਆਦਤ ਪਸੰਦ ਨਹੀਂ ਸੀ। ਰਮਨਜੀਤ ਨੂੰ ਹੋਰ ਦੋ ਬੱਚੇ ਹੋਏ, ਦੋ ਧੀਆਂ ਸੀਮਾ ਤੇ ਰਾਣੀ, ਪਰ ਉਸ ਦੇ ਬੱਚੇ ਨਲਾਇਕ ਨਿਕਲੇ। ਅਰਜੁਨ ਨੇ ਸ਼ਰਾਬ ਪੀਣੀ ਸ਼ੁਰੂ ਕੀਤੀ ਅਤੇ ਸੀਮਾ ਤੇ ਰਾਣੀ ਆਪਸ ਵਿੱਚ ਲੜਦੀਆਂ। ਰਮਨਜੀਤ ਦੇ ਹਾਲਾਤ ਖਰਾਬ ਹੋ ਗਏ। ਉਸ ਨੇ ਸਰਕਾਰ ਤੋਂ ਮਿਲੇ ਸਾਰੇ ਪੈਸੇ ਖਰਚ ਦਿੱਤੇ ਸਨ ਤੇ ਹੁਣ ਉਸ ਦੇ ਕੋਲ ਕੁਝ ਵੀ ਨਹੀਂ ਸੀ। ਰਮਨਜੀਤ ਨੂੰ ਸਿਮਰਨ ਦੀ ਖੁਸ਼ਹਾਲੀ ਨਾਲ ਈਰਖਾ ਹੋਣ ਲੱਗੀ। ਉਸ ਨੂੰ ਪਤਾ ਲੱਗਿਆ ਕਿ ਮਨਜੀਤ ਦਿੱਲੀ ਵਿੱਚ ਕੰਮ ਕਰ ਰਿਹਾ ਹੈ ਅਤੇ ਸਿਮਰਨ ਨੂੰ ਪੈਸੇ ਭੇਜ ਰਿਹਾ ਹੈ। ਹੁਣ ਤਾਂ ਮਨਜੀਤ ਦੀ ਨੌਕਰੀ ਵੱਧ ਚੁੱਕੀ ਹੈ ਅਤੇ ਉਸਨੇ ਕੁਝ ਆਪਣੀਆਂ ਦੁਕਾਨਾਂ ਕਰ ਲਈਆਂ ਹਨ। ਮਨਜੀਤ ਮੇਰੇ ਪਤੀ ਦਾ ਪੁੱਤਰ ਹੈ, ਇਸ ਦੇ ਪੈਸਿਆਂ ਤੇ ਮੇਰਾ ਹੱਕ ਹੈ। ਸਿਮਰਨ ਨੇ ਇਸ ਨੂੰ ਮੇਰੇ ਤੋਂ ਖੋਹ ਲਿਆ ਹੈ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ, ਰਮਨਜੀਤ ਨੇ ਆਪਣੇ ਦਿਲ ਵਿੱਚ ਸੋਚਿਆ। ਰਮਨਜੀਤ ਨੇ ਪਿੰਡ ਦੀ ਪੰਚਾਇਤ ਬੁਲਾਈ। ਪਿੰਡ ਦੇ ਵੱਡੇ ਬਜ਼ੁਰਗ, ਸਰਪੰਚ ਅਤੇ ਸਾਰੇ ਲੋਕ ਇਕੱਠੇ ਹੋਏ। ਰਮਨਜੀਤ ਨੇ ਆਪਣੀ ਗੱਲ ਰੱਖੀ। "ਮਨਜੀਤ ਮੇਰੇ ਪਤੀ ਦਾ ਪੁੱਤਰ ਹੈ। ਮੈਂ ਇਸ ਦੀ ਮਤਰੇਈ ਮਾਂ ਹਾਂ, ਫਿਰ ਵੀ ਮੈਂ ਮਾਤਾ ਹਾਂ। ਮੈਂ ਇਸ ਨੂੰ ਪਾਲਿਆ, ਪਰ ਸਿਮਰਨ ਨੇ ਇਸ ਨੂੰ ਮੇਰੇ ਤੋਂ ਖੋਹ ਲਿਆ। ਹੁਣ ਮਨਜੀਤ ਦਿੱਲੀ ਵਿੱਚ ਚੰਗਾ ਕਮਾ ਰਿਹਾ ਹੈ। ਉਸ ਦੀ ਉੱਥੇ ਦੁਕਾਨਾਂ ਚੱਲਦੀਆਂ ਹਨ ਅਤੇ ਸਿਮਰਨ ਨੂੰ ਮੋਟਾ ਪੈਸਾ ਭੇਜਦਾ ਹੈ। ਮੇਰਾ ਵੀ ਉਸ ਦੇ ਪੈਸਿਆਂ ਤੇ ਹੱਕ ਹੈ।" ਮਨਜੀਤ ਨੂੰ ਦਿੱਲੀ ਤੋਂ ਬੁਲਾਇਆ ਗਿਆ। ਜਦੋਂ ਉਹ ਪਿੰਡ ਪਹੁੰਚਿਆ ਨਾ, ਤਾਂ ਸਾਰੇ ਲੋਕ ਉਸ ਨੂੰ ਦੇਖ ਕੇ ਹੈਰਾਨ ਰਹਿ ਗਏ। ਮਨਜੀਤ ਹੁਣ ਇੱਕ ਸੋਹਣਾ, ਲੰਬਾ ਚੌੜਾ, ਸੂਟ ਬੂਟ ਪਹਿਨਿਆ ਮੁੰਡਾ ਸੀ। ਉਸ ਦੀ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਉਹ ਚਮਕ ਜੋ ਮਿਹਨਤ, ਸਿਆਣਪ ਅਤੇ ਨੇਕੀ ਦੀ ਨਿਸ਼ਾਨੀ ਸੀ। ਉਸ ਨੇ ਸਰਪੰਚ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਸਾਰੀ ਪੰਚਾਇਤ ਨੂੰ ਨਮਸਕਾਰ ਕੀਤਾ। ਮਨਜੀਤ ਨੇ ਆਪਣੀ ਸਾਰੀ ਕਹਾਣੀ ਸੁਣਾਈ। "ਜਦੋਂ ਮੈਂ ਨਿੱਕਾ ਸੀ, ਇਸ ਔਰਤ ਨੇ ਮੇਰੇ ਨਾਲ ਬਹੁਤ ਜ਼ੁਲਮ ਕੀਤੇ। ਇਸ ਨੇ ਮੈਨੂੰ ਭੁੱਖਾ ਰੱਖਿਆ। ਮੇਰੇ ਪਿਤਾ ਦੀ ਸ਼ਹਾਦਤ ਦੇ ਪੈਸੇ ਇਸ ਨੇ ਆਪਣੇ ਤੇ ਖਰਚ ਲਏ। ਇਸ ਨੇ ਮੈਨੂੰ ਦੁੱਧ ਦੀ ਇੱਕ ਇੱਕ ਕਟੋਰੀ ਵਾਸਤੇ ਤਰਸਾਇਆ। ਇਸ ਨੇ ਮੈਨੂੰ ਗਰਮ ਚਿਮਟੇ ਨਾਲ ਦਾਗਿਆ। ਮੈਨੂੰ ਠੰਡੀਆਂ ਰਾਤਾਂ ਵਿੱਚ ਬਾਹਰ ਸੁੱਟ ਦਿੱਤਾ। ਜੇ ਸਿਮਰਨ ਮਾਂ ਨਾ ਹੁੰਦੀ ਤਾਂ ਸ਼ਾਇਦ ਅੱਜ ਮੈਂ ਜਿਉਂਦਾ ਨਹੀਂ ਹੋਣਾ ਸੀ।" ਮਨਜੀਤ ਨੇ ਸਿਮਰਨ ਦੀ ਤਾਰੀਫ ਕੀਤੀ ਅਤੇ ਸਿਮਰਨ ਮਾਂ ਨੇ ਮੈਨੂੰ ਆਪਣੇ ਸੀਨੇ ਨਾਲ ਲਗਾਇਆ। ਉਸਨੇ ਖੁਦ ਭੁੱਖੀ ਰਹਿ ਕੇ ਮੈਨੂੰ ਖਾਣਾ ਖਵਾਇਆ। ਉਸ ਦੇ ਤਿੰਨ ਬੱਚੇ ਸਨ, ਪਰ ਮੈਨੂੰ ਵੀ ਆਪਣਾ ਪੁੱਤਰ ਮੰਨਿਆ। ਮੈਂ ਜੋ ਵੀ ਹਾਂ, ਸਿਮਰਨ ਮਾਂ ਦੀ ਵਜ੍ਹਾ ਨਾਲ ਹਾਂ। ਦਾਦੀ ਜਸਵੀਰ ਵੀ ਪੰਚਾਇਤ ਵਿੱਚ ਆਈ। ਉਸਨੇ ਆਪਣੀ ਡਾਂਗ ਟੇਕਦੇ ਕਿਹਾ, "ਮੈਂ ਪਹਿਲਾਂ ਹੀ ਕਿਹਾ ਸੀ, ਰਮਨਜੀਤ ਨੂੰ ਇਸ ਬੱਚੇ ਦੀ ਦੇਖਭਾਲ ਦੀ ਜ਼ਿੰਮੇਵਾਰੀ ਨਾ ਦਿਓ। ਇਸ ਨੇ ਇਸ ਮਾਸੂਮ ਨਾਲ ਜੋ ਜ਼ੁਲਮ ਕੀਤੇ ਹਨ, ਵਾਹਿਗੁਰੂ ਨੇ ਸਭ ਦੇਖੇ ਹਨ।" ਬਾਬਾ ਗੁਰਚਰਨ ਸਿੰਘ ਵੀ ਪੰਚਾਇਤ ਦੇ ਵਿੱਚ ਸੀ। ਉਸਨੇ ਆਪਣੀ ਨਰਮ ਆਵਾਜ਼ ਵਿੱਚ ਕਿਹਾ, "ਵਾਹਿਗੁਰੂ ਸਭ ਦੇਖਦਾ ਹੈ।
ਰਮਨਜੀਤ, ਤੂੰ ਜਿਵੇਂ ਕੀਤਾ ਉਸੇ ਤਰ੍ਹਾਂ ਦਾ ਪਾਇਆ ਹੈ। ਤੇਰੇ ਬੱਚਿਆਂ ਨੂੰ ਤੂੰ ਸਹੀ ਸਿੱਖਿਆ ਨਹੀਂ ਦਿੱਤੀ, ਐਸੇ ਲਈ ਅੱਜ ਉਹ ਨਲਾਇਕ ਨਿਕਲੇ ਹਨ। ਪਰ ਮਨਜੀਤ ਨੂੰ ਸਿਮਰਨ ਵਰਗੀ ਮਾਂ ਮਿਲੀ, ਜਿਸ ਨੇ ਇਸ ਨੂੰ ਨੇਕ ਇਨਸਾਨ ਬਣਾਇਆ। ਸਰਪੰਚ ਨੇ ਫੈਸਲਾ ਸੁਣਾਇਆ ਵੀ ਰਮਨਜੀਤ ਨੂੰ ਮਨਜੀਤ ਨਾਲ ਜੋ ਜ਼ੁਲਮ ਕੀਤੇ ਹਨ, ਉਸ ਦੀ ਸਜ਼ਾ ਵਾਹਿਗੁਰੂ ਨੇ ਤੁਹਾਨੂੰ ਦੇ ਦਿੱਤੀ ਹੈ। ਤੇਰੇ ਬੱਚੇ ਅੱਜ ਤੇਰਾ ਸਹਾਰਾ ਨਹੀਂ ਬਣੇ। ਮਨਜੀਤ ਦੇ ਪੈਸਿਆਂ ਤੇ ਤੇਰਾ ਕੋਈ ਹੱਕ ਨਹੀਂ ਹੈ। ਇਹ ਪੈਸੇ ਸਿਮਰਨ ਦੇ ਹੱਕ ਦੇ ਨੇ, ਜਿਸ ਨੇ ਇਸ ਨੂੰ ਆਪਣੇ ਪੁੱਤਰ ਵਾਂਗ ਪਾਲਿਆ। ਰਮਨਜੀਤ ਦੀਆਂ ਅੱਖਾਂ ਵਿੱਚ ਹਾਰ ਦੀ ਝਲਕ ਸੀ। ਉਹ ਚੁੱਪਚਾਪ ਉੱਠੀ ਅਤੇ ਪੰਚਾਇਤ ਵਿੱਚੋਂ ਚਲੀ ਗਈ। ਪਰ ਜਦੋਂ ਆਪਣੇ ਘਰ ਪਹੁੰਚੀ ਨਾ, ਤਾਂ ਉਸ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ। ਅਰਜੁਨ ਨੇ ਨਸ਼ੇ ਦੀ ਓਵਰਡੋਜ਼ ਨਾਲ ਆਪਣੀ ਜਾਨ ਗਵਾ ਦਿੱਤੀ ਸੀ। ਰਮਨਜੀਤ ਦੀਆਂ ਚੀਕਾਂ ਨਾਲ ਸਾਰਾ ਪਿੰਡ ਗੂੰਜ ਉੱਠਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਲਾਲਚ ਅਤੇ ਜ਼ੁਲਮ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਹੈ। ਮਨਜੀਤ ਨੇ ਆਪਣੀ ਮਿਹਨਤ ਨਾਲ ਸਿਮਰਨ ਦੀ ਜ਼ਿੰਦਗੀ ਸੁਖਾਲੀ ਕਰ ਦਿੱਤੀ। ਉਸ ਨੇ ਦਿੱਲੀ ਦੇ ਵਿੱਚ ਆਪਣਾ ਇੱਕ ਛੋਟਾ ਜਿਹਾ ਮਕਾਨ ਲਿਆ ਅਤੇ ਆਪਣੇ ਭੈਣ ਭਰਾਵਾਂ ਨੂੰ, ਰਾਧਿਕਾ, ਪੂਜਾ ਤੇ ਰਵੀ ਨੂੰ ਚੰਗੀ ਸਿੱਖਿਆ ਦਿੱਤੀ। ਸਿਮਰਨ ਨੇ ਮਨਜੀਤ ਦੀ ਸਫਲਤਾ ਦੇਖ ਕੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਮੇਰੇ ਬੱਚੇ, ਮੇਰੇ ਬੱਚਿਆਂ ਦੀ ਗੁਰੂ ਜੀ ਤੁਸੀਂ ਅਰਦਾਸ ਸੁਣ ਲਈ, ਤੁਸੀਂ ਇਹਨਾਂ ਨੂੰ ਮੇਰੀ ਜ਼ਿੰਦਗੀ ਦਾ ਸਹਾਰਾ ਬਣਾਇਆ। ਸਿਮਰਨ ਨੇ ਮਨਜੀਤ ਨੂੰ ਗਲ ਲਗਾਉਂਦੇ ਕਿਹਾ। ਮਨਜੀਤ ਨੇ ਆਪਣੀ ਸਫਲਤਾ ਦਾ ਸਿਹਰਾ ਸਿਮਰਨ ਨੂੰ ਦਿੱਤਾ। ਉਸ ਨੇ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਸਕੂਲ ਖੋਲ੍ਹਿਆ, ਜਿਸ ਦਾ ਨਾਮ ਉਸਨੇ ਸ਼ਹੀਦ ਸਰਦਾਰ ਸੁਰਜੀਤ ਸਿੰਘ ਸਕੂਲ ਰੱਖਿਆ। ਇਸ ਸਕੂਲ ਦੇ ਵਿੱਚ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਦਿੱਤੀ ਜਾਣ ਲੱਗੀ। ਮਨਜੀਤ ਨੇ ਆਪਣੇ ਪਿਤਾ ਦੀ ਸ਼ਹਾਦਤ ਨੂੰ ਸੱਚੀ ਸ਼ਰਧਾਂਜਲੀ ਦਿੱਤੀ। ਇੱਕ ਦਿਨ ਮਨਜੀਤ ਗੁਰਦੁਆਰੇ ਵਿੱਚ ਗਿਆ ਤੇ ਉਸਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਹੇ ਵਾਹਿਗੁਰੂ, ਤੁਸੀਂ ਮੇਰੀ ਅਰਦਾਸ ਸੁਣੀ। ਮੈਂ ਜੋ ਵੀ ਹਾਂ ਤੁਹਾਡੀ ਕਿਰਪਾ ਨਾਲ ਹਾਂ। ਮੇਰੀ ਸਿਮਰਨ ਮਾਂ ਨੂੰ ਲੰਬੀ ਉਮਰ ਦਿਓ ਤੇ ਮੇਰੇ ਪਿੰਡ ਦੇ ਸਾਰੇ ਬੱਚਿਆਂ ਨੂੰ ਸੁਖੀ ਰੱਖੋ। ਮਨਜੀਤ ਨੇ ਅਰਦਾਸ ਕੀਤੀ। ਹਾਂਜੀ ਸਾਧ ਸੰਗਤ ਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਰਮਨਜੀਤ ਨਾਲ? ਕੀ ਜੋ ਉਸ ਦੇ ਨਾਲ ਹੋਇਆ ਬਿਲਕੁਲ ਜਾਇਜ਼ ਸੀ ਜਾਂ ਫਿਰ ਨਹੀਂ ਹੋਣਾ ਚਾਹੀਦਾ ਸੀ? ਇਹੋ ਜਿਹਾ ਕਿਸੇ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ। ਤੁਸੀਂ ਦੱਸੋ ਕਮੈਂਟ ਦੇ ਵਿੱਚ ਤੁਹਾਡੀ ਕੀ ਰਾਏ ਹੈ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਤੁਸੀਂ ਕੀ ਕਹਿਣਾ ਚਾਹੋਗੇ ਸਿਮਰਨ ਦੇ ਬਾਰੇ, ਜਿਸ ਨੇ ਆਪਣੇ ਬੱਚਿਆਂ ਵਾਂਗ ਇੱਕ ਬਗਾਨੇ ਬੱਚੇ ਨੂੰ ਪਾਲਿਆ ਅਤੇ ਅੰਤ ਦੇ ਵਿੱਚ ਉਸ ਦੇ ਕਰਮਾਂ ਦਾ ਫਲ ਉਸ ਨੂੰ ਮਿਲ ਗਿਆ? ਹਾਂਜੀ, ਦਿਓ ਜੀ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।